ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਸਾਡੇ ਚੈਨਲ ਤੇ ਜੀ। ਅੱਜ ਬਹੁਤ ਸਾਰੀ ਸੰਗਤ ਇਕੱਠੀ ਹੋਈ ਹੈ ਤੇ ਪਹੁੰਚੇ ਹਾਂ ਜੀ ਪਿੰਡ ਰੋਡੇ। ਜਿਵੇਂ ਰੋਹਟਗੜ੍ਹ ਹੈ ਜੀ, ਰੋਹਟਗੜ੍ਹ ਹੈ, ਆਲੀਸ਼ਾਨ ਘੋੜੇ ਦਾ ਘਰ ਸੀ ਤੇ ਸਾਰੇ ਬੰਦਿਆਂ ਲਈ ਬੜੀ ਮੁਕੱਦਸ ਜਗ੍ਹਾ ਹੈ, ਉਵੇਂ ਹੀ ਰੋਡੇ ਪਿੰਡ ਵੀ ਜੀ ਬਾਈ ਮਿੰਟੂ ਜੀ ਦਾ ਪਿੰਡ ਹੈ। ਕਿੰਨੇ ਹੀ ਘੋੜੇ ਘੋੜੀਆਂ ਇਹਨਾਂ ਦੇ ਘਰੋਂ ਗਏ ਤੇ ਇਹਨਾਂ ਦੇ ਘਰੇ ਇਹੋ ਜਿਹੇ ਘੋੜੇ ਨੁਕਰੇ ਪੈਦਾ ਹੋਏ ਜਿਨ੍ਹਾਂ ਨੇ ਅਲੱਗ ਇੱਕ ਮੁਕਾਮ ਹਾਸਲ ਕੀਤਾ ਹੈ। ਤੇ ਲੋਕ ਉਹਨਾਂ ਦਾ ਘੋੜਿਆਂ ਦਾ ਨਾਂ ਘੱਟ ਲੈਂਦੇ ਤੇ ਬਾਈ ਮਿੰਟੂ ਵਾਲੇ ਘੋੜੇ ਦੇ ਨਾਂ ਨਾਲ ਹੀ ਚੱਲੀ ਜਾਂਦੇ ਆ ਜੀ। ਹਲੇ ਵੀ ਮਾਲਕ ਵੀ ਬਦਲ ਗਏ ਪਰ ਨਾਂ ਬਾਈ ਮਿੰਟੂ ਜੀ ਦਾ ਚੱਲਦਾ। ਪਹਿਲਾਂ ਗੱਲ ਕਰਦੇ ਆ ਜੀ ਬਾਈ ਭਿੰਦਾ ਜੀ ਨਾਲ। ਤੇ ਬਾਈ ਜੀ ਸਪੈਸ਼ਲ ਕੈਨੇਡਾ ਤੋਂ ਆਏ ਆ ਜੀ ਦੋ ਦਿਨ ਲਈ ਘੋੜੇ ਦੇ ਸ਼ੌਕ 'ਚ। ਘੋੜੇ ਇਹਨਾਂ ਕੋਲ ਪਹਿਲਾਂ ਵੀ ਸੀਗੇ ਤੇ ਹੁਣ ਇਹਨਾਂ ਨੇ ਅੱਜ ਇੱਕ ਨਵਾਂ ਘੋੜਾ ਬਾਈ ਮਿੰਟੂ ਜੀ ਤੋਂ ਲਿਆ ਜੀ, ਬਾਹੂਬਲੀ। ਤੇ ਕਿਵੇਂ ਬਾਈ ਜੀ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ।
ਬਹੁਤ ਮੁਬਾਰਕਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ
ਤੇ ਬਾਈ ਜੀ ਕੈਨੇਡਾ ਵੀ ਆਪਾਂ ਚਲੇ ਗਏ ਤੇ ਫਿਰ ਮਗਰੋਂ ਪੈਰ ਤਾਂ ਘੋੜੇ ਹਲੇ ਵੀ ਖਿੱਚੀ ਜਾਂਦੇ ਆ।
ਹਾਂਜੀ ਹਾਂਜੀ, ਘੋੜੇ ਘ ਪੁੱਠਾ ਲਿਆਏ ਜੀ ਇੱਥੇ ਖਿੱਚ ਕੇ। ਹਾਂਜੀ।
ਤੇ ਬਾਈ ਜੀ ਉੱਥੇ ਜਦੋਂ ਕੰਮ ਕਾਰ ਕਰਦੇ ਹੋ ਫਿਰ ਜੀ ਲੱਗ ਜਾਂਦਾ ਕੰਮ 'ਚ ਕਿ ਧਿਆਨ ਮਗਰ ਹੀ ਰਹਿੰਦਾ?
ਨਹੀਂ, ਇੱਧਰ ਹੀ ਰਹਿੰਦਾ ਜੀ ਧਿਆਨ ਤਾਂ। ਹਾਂਜੀ।
ਫੇਰ ਵੀ ਬਾਈ ਜੀ, ਪਰ ਫਿਰ ਜਦੋਂ ਧਿਆਨ ਇੱਥੇ ਰਹਿੰਦਾ ਤਾਂ ਫਿਰ ਕਿਵੇਂ ਜ਼ਿੰਦਗੀ ਦੋ ਬੇੜੀਆਂ 'ਚ ਸਵਾਰੀ ਵਾਲੀ ਗੱਲ ਹੈ?
ਬਿਲਕੁਲ, ਦੋ ਬੇੜੀਆਂ ਸਵਾਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ ਘੋੜਾ ਤੁਹਾਡੇ ਕੋਲ ਨੁਕਰਾ ਪਹਿਲਾਂ ਵੀ ਬਹੁਤ ਚੰਗਾ, ਇੱਕ ਕਾਲਾ ਘੋੜਾ ਅਸ਼ਵਰਾਜ ਹੈ, ਦਾਨੇ ਘੋੜੇ ਦਾ ਬੱਚਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਹੁਣ ਫਿਰ ਆਪਾਂ ਤੀਜਾ ਘੋੜਾ ਜਿਹੜਾ ਖਰੀਦਿਆ, ਇੰਨਾ ਕੀ ਇਸ ਘੋੜੇ ਨੇ ਤੁਹਾਡੇ ਅੱਚ ਵੀ ਠਾਲ ਤੇ ਵੀ ਘੋੜਾ ਲੈਣਾ ਪਿਆ ਤੇ ਕੈਨੇਡਾ ਤੋਂ ਆਉਣਾ ਪਿਆ ਲੈਣ ਵਾਸਤੇ ਜੀ?
ਇਹ ਜੀ ਕੀ ਹੋਇਆ ਸੀ, ਅਸੀਂ ਪਹਿਲਾਂ ਤੋਂ ਇੱਛੁਕ ਸੀਗੇ ਜੀ ਘੋੜਾ ਲੈਣ ਦੇ ਤੇ, ਪਰ ਚਲੋ ਦਾਣਾ ਪਾਣੀ ਜਦੋਂ ਹੁੰਦਾ ਜੀ ਆਪਣੇ ਘਰੇ ਉਦੋਂ ਹੀ ਆਉਂਦਾ ਹੈ ਨਾ ਜੀ ਜਾਨਵਰ।
ਜੀ।
ਅਸੀਂ ਪਹਿਲਾਂ ਵੀ ਅੰਕਲ ਕੋਲ ਆਏ ਸੀਗੇ।
ਜੀ।
ਚਲੋ ਪਹਿਲਾਂ ਕੋਈ ਨਹੀਂ ਸਵਾਬ ਬੈਠਾ ਜੀ, ਹੁਣ ਫਿਰ ਅੰਕਲ ਨੂੰ ਮਨਾਇਆ ਕਰਾ ਕੇ ਤੇ ਹੁਣ ਫਿਰ ਬਣਿਆ ਜੀ ਇਹਦਾ ਸਵਾਬ ਆਪਣੇ ਦਾਣਾ ਪਾਣੀ ਘਰ ਦਾ ਜੀ।
ਠੀਕ ਹੈ ਜੀ। ਜੀ।
ਹਾਂਜੀ।
ਤੇ ਬਾਈ ਜੀ ਇਹ ਘੋੜੇ ਨੂੰ ਹੁਣ ਤੁਸੀਂ ਤਾਂ ਕੋਈ ਇਹੀ ਜਿਹੀ ਗੱਲ ਤਾਂ ਘੋੜੇ 'ਚ ਖਾਸ ਹੈ ਜਿਹੜਾ ਤੁਸੀਂ ਘੋੜਾ ਲੈਣ ਕੈਨੇਡਾ ਤੋਂ ਵੀ ਆ ਗਏ ਤੇ ਵਾਹ ਵਾਹ ਆਪਣੇ ਸਾਰੇ ਸੱਜਣ ਇਕੱਠੇ ਹੋਏ ਆ, ਤੁਹਾਨੂੰ ਕੀ ਇਹਦੇ 'ਚ ਹੁਣ ਤੁਹਾਡੇ ਮਨ ਦਾ ਫੁਰਨਾ ਕੀ ਹੈ ਵੀ ਇਸ ਘੋੜੇ 'ਚ ਬਾਕੀ ਘੋੜਿਆਂ ਤੋਂ ਖਾਸ ਕੀ ਹੈ ਜੀ?
ਬਸ ਜੀ ਖਾਸ ਤਾਂ ਚਲੋ ਘੋੜੇ ਸਾਰੇ ਸੇਮ ਹੁੰਦੇ ਆ ਜੀ, ਤੇ ਪਰ ਹੁਣ ਆਪੋ ਆਪਣੀ ਚੋਇਸ ਹੁੰਦੀ ਹੈ ਨਾ ਜੀ।
ਹਾਂਜੀ। ਠੀਕ ਹੈ ਜੀ।
ਨਾ ਘੋੜਾ ਵਧੀਆ ਲੱਗਿਆ ਜੀ ਤੇ ਕਾਫੀ ਟਾਈਮ ਤੋਂ ਪਿੱਛੇ ਸੀਗੇ ਅੰਕਲ ਦੇ, ਤੇ ਹੁਣ ਫਿਰ ਅੰਕਲ ਜੀ ਮੰਨੇ ਤਾਂ ਆਉਣਾ ਪਿਆ ਜੀ।
ਜੀ।
ਚਲੋ ਚਾਹੇ ਘੋੜੇ ਦਾ ਦਾਣਾ ਪਾਣੀ ਖਿੱਚ ਕੇ ਲਿਆ ਜੀ, ਨਾਲ ਮੈਨੂੰ ਵੀ ਬਹਾਨਾ ਬਣ ਗਿਆ, ਨਾਲ ਸਾਰੇ ਸੱਜਣਾ ਮਿੱਤਰਾਂ ਨੂੰ ਮਿਲਣ ਦਾ ਮੌਕਾ ਮਿਲ ਗਿਆ ਜੀ।
ਜੀ।
ਹਾਂਜੀ।
ਚਲੋ ਤੁਹਾਨੂੰ ਇੱਕ ਤਾਂ ਮੁਬਾਰਕ ਇੱਕ ਵਾਰ ਫੇਰ ਤੋਂ। ਹੁਣ ਇਹ ਜੇ ਘੋੜਾ ਜਦੋਂ ਤੁਹਾਡੇ ਕੋਲ ਜਾਊਗਾ ਤੇ ਇਹਦੀ ਫੀਸ ਵਗੈਰਾ ਮੀਟਿੰਗ ਲਈ ਲੋਕਾਂ ਨੂੰ ਅਵੇਲੇਬਲ ਕਰਾਉਂਗੇ ਘੋੜਾ ਜੀ?
ਹਾਂਜੀ, ਬਿਲਕੁਲ ਜੀ, ਲੋਕਾਂ ਵਾਸਤੇ ਲਿਆ ਲਿਆ ਜੀ ਆਪਾਂ।
ਠੀਕ ਹੈ।
ਹਾਂਜੀ।
ਕਿੰਨੀ ਇਹਦੀ ਮੀਟਿੰਗ ਫੀਸ ਵਗੈਰਾ ਰੱਖੋਗੇ?
ਇਕੱਤੀ ਹਜ਼ਾਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਜਿਹੜਾ ਇੱਕ ਰੌਲਾ ਵੀ ਅਸੀਂ ਤਾਂ ਇੱਕ ਵਾਰੀ ਘੋੜਾ ਛੱਡਾਂਗੇ, ਦੋ ਵਾਰੀ ਛੱਡਾਂਗੇ, ਕਿਵੇਂ ਹੈ ਜੀ?
ਨਹੀਂ, ਉਹ ਦੇਖੋ ਜੀ, ਆਪਾਂ ਦੋ ਵਾਰ ਤਾਂ ਛੱਡਾਂਗੇ ਛੱਡਾਂਗੇ, ਬਾਕੀ ਕੋਈ ਦੇਖ ਲਾਂਗੇ ਜੀ ਆਪਾਂ ਬਾਅਦ ਦਾ ਵੀ ਸੀਨ ਕੀ ਬਣਦਾ ਜੀ।
ਠੀਕ ਹੈ।
ਹਾਂਜੀ।
ਬਲਕਿ ਕੋਸ਼ਿਸ਼ ਕਰੋਗੇ ਵੀ ਕੋਈ ਨਾਰਾਜ਼ ਨਾ ਹੋਵੇ।
ਹਾਂਜੀ ਹਾਂਜੀ।
ਬਾਕੀ ਲੋਕ ਵੀ ਸੋਚਣ ਜੀ ਆਪਣੀਆਂ ਘੋੜੀਆਂ ਨੂੰ ਚੈੱਕ ਕਰਾ ਕੇ ਲਿਆਉਣ ਤਾਂ ਕਿ ਉਹਨਾਂ ਦੇ ਆਪ ਦੇ ਗੇੜੇ ਵੀ ਘੱਟ ਲੱਗਣ।
ਹਾਂਜੀ। ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਕਈ ਬੰਦੇ ਇਹ ਵੀ ਸੋਚ ਲੈਂਦੇ ਵੀ ਚਲੋ ਘੋੜੇ ਵਾਲੇ ਨੇ ਜਵਾਬ ਨਹੀਂ ਦੇਣਾ ਤੇ ਗੇੜੇ ਤੇ ਗੇੜਾ ਬੰਨੀ ਰੱਖਦੇ ਆ।
ਹਾਂਜੀ। ਬਿਲਕੁਲ ਜੀ।
ਬੈਟਰ ਹੈ ਵੀ ਡਾਕਟਰ ਤੋਂ ਤੁਸੀਂ ਚੈੱਕ ਕਰਾ ਕੇ ਲਿਆਓ।
ਹਾਂਜੀ ਹਾਂਜੀ।
ਬੇਸ਼ੱਕ ਤੁਹਾਨੂੰ ਘੋੜੇ ਵਾਲਾ ਤਾਂ ਘੋੜਾ ਛੱਡ ਦੂ, ਪਰ ਗੱਡੀ ਦਾ ਕਿਰਾਇਆ, ਤੁਹਾਡਾ ਆਪਣਾ ਕੀਮਤੀ ਸਮਾਂ ਤਾਂ ਉਹਨਾਂ ਗੱਲਾਂ 'ਚ ਖਰਾਬ ਹੋਣਾ ਹੀ ਹੈ। ਚਲੋ ਠੀਕ ਹੈ ਬਾਈ ਜੀ, ਬਹੁਤ ਮੁਬਾਰਕ। ਹੋਰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਤੇ
ਹੁਣ ਤੁਸੀਂ ਤਾਂ ਘੋੜਿਆਂ ਦੇ ਪੂਰੀ ਪੁਰਾਣੇ ਵੀ ਹੋ ਗਏ ਤੇ ਤੁਹਾਡੀ ਆਸ਼ਕੀ ਹਲੇ ਘਟੀ ਨਹੀਂ ਕੈਨੇਡਾ ਜਾ ਕੇ ਵੀ।
ਹਾਂਜੀ।
ਕੋਈ ਨਵਾਂ ਬੰਦਾ ਘੋੜਿਆਂ ਚ ਆਉਂਦਾ ਜੀ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਥੋੜ੍ਹਾ ਜਿਹਾ ਵਿੱਚ ਕਹਿਣਾ ਚਾਹੁੰਦਾ, ਘੋੜਾ ਲੈਣ ਦੇ ਸਭ ਤੋਂ ਵੱਡਾ ਯੋਗਦਾਨ ਇਸ ਦੇ ਵਿੱਚ ਮਨਰਾਜ ਅੰਕਲ ਤੇ ਰਿਸ਼ਪਾਲ ਅੰਕਲ ਤੇ ਬਾਈ ਲਾਲੀ ਦਾ, ਇਹਨਾਂ ਦੇ ਸਦਕਾ ਘੋੜਾ ਘਰੇ ਚੱਲਿਆ ਜੀ।
ਜੀ ਜੀ ਜੀ
ਤੇ ਜੀ ਨਵੇਂ ਬੰਦਿਆਂ ਨੂੰ ਇਹੀ ਹੈ ਜੀ, ਬਸ ਗਲਤ ਬੰਦਿਆਂ ਧੱਕੇ ਨਾ ਚੜ੍ਹੋ, ਆਪਾਂ ਤਾਂ ਇਹੀ ਕਹਿੰਦੇ ਹਾਂ।
ਜੀ।
ਹਾਂਜੀ, ਬਸ ਆਪਦੇ ਸੋਚ ਸਮਝ ਨਾਲ ਜਾਨਵਰ ਲਓ ਜੋ ਵੀ ਲੈਣਾ ਆਪਾਂ।
ਹੂੰ।
ਹਾਂਜੀ
ਪਿੰਡਾਂ 'ਚ ਨਾ ਇੱਕ ਕਹਾਵਤ ਹੁੰਦੀ ਆ ਵੀ ਸਾਧਾਂ ਦੀ ਕੁੱਤੀ ਵਾਂਗੂ ਜਿਹਦੇ ਚਿੱਤੜਾਂ ਨੂੰ ਸਵਾਹ ਤੇ ਉਹੀ ਗੁਰੂ ਜੀ ਨਾਲ ਲੱਗਣ।
ਹਾਂਜੀ।
ਪਹਿਲਾਂ ਆਪਣੇ ਗੁਰੂ ਜੀ ਚੰਗੀ ਤਰ੍ਹਾਂ ਬਣਾ ਲਓ ਵੀ ਜਿਹੜਾ ਤੁਹਾਡਾ ਕੋਈ ਮੈਂਟੋਰ ਹੈ ਜਾਂ ਜਿਹੜਾ ਤੁਹਾਡਾ ਗੁਰੂ ਹੈ, ਉਹ ਸਿਆਣੇ ਬੰਦੇ ਨੂੰ ਗੁਰੂ ਬਣਾਓ ਤੇ ਸਿਆਣਾ ਬੰਦਾ ਤੁਹਾਨੂੰ ਕਿਸੇ ਵੀ ਬਿਜ਼ਨਸ 'ਚ, ਕਿਸੇ ਵੀ ਫੀਲਡ 'ਚ ਅੱਗੇ ਲੈ ਜਾਂਦਾ ਹੈ, ਤੇ ਮਾੜੇ ਬੰਦੇ ਆਪਣੇ ਥੋੜੇ ਲਾਲਚ ਵਾਸਤੇ ਤੁਹਾਡਾ ਕਈ ਲੱਖ ਦਾ ਨੁਕਸਾਨ ਕਰਾ।
ਬਿਲਕੁਲ ਜੀ। ਹਾਂਜੀ ਹਾਂਜੀ। ਬਿਲਕੁਲ ਜੀ।
ਸੋ ਆਪਣਾ ਜਿਹੜਾ ਗੁਰੂ ਹੈ ਉਹ ਦੇਖਭਾਲ ਕੇ ਬੰਦੇ ਨੂੰ ਬਣਾ ਲੈਣਾ ਚਾਹੀਦਾ।
ਬਿਲਕੁਲ ਜੀ, ਹਾਂਜੀ।
ਹੁਣ ਇਹ ਸਿਆਣੇ ਬੰਦੇ ਸੀ, ਇਹਨਾਂ ਨੇ ਤੁਹਾਨੂੰ ਇਹ ਘੋੜਾ ਹੱਲਾਸ਼ੇਰੀ ਨਾਲ ਦਵਾਤਾ, ਤੇ ਜੇ ਇਹ ਆਪ ਅਣਜਾਣ ਜਾਂ ਨਿਆਣੇ ਹੁੰਦੇ, ਹੋ ਸਕਦਾ ਤੁਹਾਨੂੰ ਚੰਗਾ ਘੋੜਾ ਲੈਣੋਂ ਵੀ ਰੋਕ ਲੈਂਦੇ, ਕਿਉਂਕਿ ਇਹਨਾਂ ਨੇ ਡਰੀ ਜਾਣਾ ਸੀ ਵੀ ਸਾਡੇ ਤੇ ਕੋਈ ਗੱਲ ਨਾ ਆ ਜੇ, ਜਦੋਂ ਬੰਦੇ ਨੂੰ ਆਪਣੇ ਆਪ ਤੇ ਯਕੀਨ ਨਹੀਂ ਹੁੰਦਾ।
ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ ਹਾਂਜੀ। ਹਾਂਜੀ
ਚਲੋ ਠੀਕ ਹੈ ਬਾਈ ਜੀ, ਬਹੁਤ ਮੁਬਾਰਕ।
ਹਾਂਜੀ।
ਹੁਣ ਗੱਲ ਕਰਦੇ ਹਾਂ ਜੀ ਨੁਕਰੇ ਘੋੜਿਆਂ ਦੇ ਬਾਬਾ ਬੋਹੜ ਬਾਈ ਮਿੰਟੂ ਜੀ ਨਾਲ। ਬਹੁਤ ਬਹੁਤ ਸਵਾਗਤ ਹੈ ਮਿੰਟੂ ਬਾਈ, ਤੁਸੀਂ ਕੈਮਰੇ ਤੇ ਤਾਂ ਬਹੁਤ ਘੱਟ ਹੀ ਨਜ਼ਰ ਆਉਂਦੇ ਹੋ ਜੀ।
ਜੀ ਆਇਆਂ ਨੂੰ ਮੰਨੂ ਜੀ, ਤੁਹਾਡੇ ਤੇ ਸਾਡੇ ਘਰੇ ਆਉਣ ਤੇ ਬਹੁਤ ਸਾਰਾ ਧੰਨਵਾਦ।
ਧੰਨਵਾਦ ਬਾਈ ਜੀ, ਧੰਨਵਾਦ ਬਾਈ ਜੀ। ਜੀ ਬਾਈ ਜੀ।
ਹਾਂਜੀ।
ਬਾਈ ਜੀ, ਘੋੜਿਆਂ ਦਾ ਸਫ਼ਰ ਕਿੰਨਾ ਕੁ ਪੁਰਾਣਾ ਹੋ ਗਿਆ ਜੀ?
ਜੀ, ਕਾਫੀ ਲੰਬਾ ਟਾਈਮ ਹੋ ਗਿਆ,
ਠੀਕ ਹੈ, ਕਿੰਨੇ ਕੁ ਸਾਲ ਹੋ ਗਏ ਹੋਣੇ ਜੀ ਅੰਦਾਜ਼ਾ,
ਤਕਰੀਬਨ ਪੈਂਤੀ ਸਾਲ ਹੋ ਗਏ ਹੋਣਗੇ।
ਤੇ ਉਮਰ ਕਿੰਨੀ ਕੁ ਹੋ ਗਈ ਜੀ?
ਮੇਰੀ ਉਮਰ ਹੋ ਗਈ ਪਚਵੰਜਾ ਸਾਲ ਦੀ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਈ ਜੀ, ਘੋੜਿਆਂ ਦਾ ਜਦੋਂ ਘਰ ਚ ਆਏ ਤਾਂ ਤੁਸੀਂ ਲੈ ਕੇ ਆਏ ਜਾਂ ਤੁਹਾਡੇ ਤੋਂ ਪਹਿਲਾਂ ਵੀ ਘਰ 'ਚ ਘੋੜੇ ਸੀਗੇ?
ਨਹੀਂ, ਮੈਂ ਹੀ ਲੈ ਕੇ ਆਇਆ।
ਤੁਸੀਂ ਲੈ ਕੇ ਆਏ ਹੋ ਜੀ।
ਹਾਂਜੀ।
ਸ਼ੁਰੂਆਤ ਕਿਵੇਂ ਹੋਈ ਜੀ, ਕਿੰਨੇ ਕੁ ਘੋੜਿਆਂ ਤੋਂ ਹੋਈ ਜਾਂ ਇੱਕ ਅੱਧੀ ਘੋੜੀ ਕਈ ਸਾਲ ਰੱਖੀ ਫੇਰ ਕੰਮ ਵਧਾਇਆ?
ਨਹੀਂ, ਹਾਂ, ਪਹਿਲਾਂ ਇੱਕ ਘੋੜੀ ਖਰੀਦੀ,
ਜੀ
ਉਹ ਇੱਕ ਸੂਆ ਲਿਆ ਅਸੀਂ, ਸੇਲ ਕਰਤੀ, ਸਾਲ ਕੁ ਗੈਪ ਵੀ ਪਿਆ, ਫਿਰ ਦੁਬਾਰਾ ਲੈ ਲਈ।
ਜੀ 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 ਜੀ
ਫਿਰ ਉਹ ਤੋਂ ਇੱਕ ਤੋਂ ਹੀ ਲਗਾਤਾਰ ਉਹਨੇ ਤਿੰਨ ਵਛੇਰੀਆਂ ਦਿੱਤੀਆਂ, ਚਾਰ ਘੋੜੀਆਂ ਬਣ ਗਈਆਂ।
ਜੀ
ਉਹਦੇ ਨਾਲ ਲਾਈਨ ਅਸੀਂ ਫਿਰ ਸੰਭਾਲ ਲਈ।
ਜੀ
ਫਿਰ ਛਿਆਨਵੇਂ ਸਤਾਨਵੇਂ 'ਚ ਮੈਂ ਸਿੰਗਾਪੁਰ ਚਲਾ ਗਿਆ, ਪਰ ਚਾਰ ਸਾਲ ਉੱਥੇ ਮੈਂ ਇਹੀ ਕਹੂੰਗਾ ਵੀ ਮੇਰਾ ਟਾਈਮ ਵੇਸਟ ਹੀ ਹੋਇਆ।
ਜੀ ਜੀ।
ਪਰ ਮੈਂ ਇੱਥੇ ਆ ਕੇ ਫਿਰ ਇਸ ਲਾਈਨ ਨੂੰ ਬਰਕਰਾਰ ਰੱਖਿਆ।
ਦੁਬਾਰਾ ਘੋੜਿਆਂ 'ਚ ਆ ਗਏ
ਹਾਂਜੀ। ਅਤੇ ਇੱਕ ਇੰਨਾ ਹੀ ਵਧੀਆ ਸਾਡਾ ਕੰਮ ਹੋਇਆ ਵੀ ਸੰਨ ਨੜਿਨਵੇਂ ਜਾਂ ਦੋ ਹਜ਼ਾਰ ਦੀ ਗੱਲ ਹੋਊਗੀ, ਇੱਕ ਇਹੋ ਜਿਹਾ ਜਾਨਵਰ ਸਾਨੂੰ ਮਿਲਿਆ ਵੀ ਉਹਨੇ ਸਾਡੀ ਜ਼ਿੰਦਗੀ ਦਾ ਜਿਹੜਾ ਉਹ ਸਭ ਕੁਛ ਹੀ ਵੱਖ ਵੱਖਰਾ ਹੋ ਗਿਆ।
ਜੀ। ਜੀ ਮਿੰਟੂ ਮਿੰਟੂ ਹੋਣ ਲਾਤੀ ਜੀ।
ਹਾਂਜੀ ਹਾਂਜੀ।
ਉਹ ਘੋੜੇ ਦਾ ਕੀ ਨਾਂ ਸੀ ਵੀਰ ਜੀ?
ਵੀ ਜੀ ਉਹ ਸਾਡੇ ਵੱਲੋਂ ਵੱਡੇ ਘੋੜੇ ਨਾਲ ਫੇਮਸ ਹੋਇਆ ਜੀ, ਤੇ ਸੀ ਵੀ ਵਾਕਈ ਵੱਡਾ ਘੋੜਾ ਉਦੋਂ।
ਠੀਕ ਹੈ,
ਬਾ ਇਸ ਗੱਲ ਦਾ ਇਹਨੂੰ ਕੋਈ ਸ਼ੱਕ ਨਹੀਂ ਵੀ ਉਹਨੂੰ ਵੱਡਾ ਘੋੜਾ ਕਹਿਣ ਤੋਂ ਕੋਈ ਅਸੀਂ।
ਠੀਕ ਹੈ। ਵੱਡੇ ਦਾ ਮਤਲਬ ਉਮਰ ਦਾ ਵੱਡਾ ਨਹੀਂ, ਕੱਦ ਦਾ ਵੱਡਾ
ਕੱਦ ਦਾ ਕੱਦ ਸਾਈਜ਼ ਦਾ ਸਾਈਜ਼ ਸਾਈਜ਼ ਇੰਨਾ ਵਧੀਆ ਸੀ ਘੋੜੇ ਦਾ ਕਿ ਜਿਹਨੇ ਅੱਜ ਤੱਕ ਨੁਕਰਾ ਬਰੀਡ ਦੇ ਵਿੱਚ,
ਜੀ। ਸਾਈਜ਼ ਲਿਆਉਣ 'ਚ ਵੱਡਾ ਹੱਥ ਹੈ।
ਹਾਂਜੀ, ਜਿਹੜੇ ਅੱਜ ਉਦੋਂ ਸਤਵੰਜਾ ਸਤਵੰਜਾ ਇੰਚ ਤੋਂ ਘੋੜੀਆਂ ਸੱਤਰ ਬਹੱਤਰ ਇੰਚ ਦੇ ਗੱਲ ਹੋਈਆਂ, ਸਾਡੇ ਉਸ ਘੋੜੇ ਦਾ ਹੱਥ ਆਈ।
ਹਾਂਜੀ।
ਉਹ
ਤੇ ਜੀ ਉਸ ਘੋੜੇ ਦਾ, ਵੱਡਾ ਘੋੜਾ ਤਾਂ ਹੋ ਗਿਆ ਜੀ, ਉਹ ਖੁਦ ਕਿਹੜੇ ਘੋੜੇ ਦਾ ਬੱਚਾ ਸੀਗਾ ਜੀ?
ਉਹ ਹਬੋਰ ਵਾਲੇ ਘੋੜੇ ਦਾ ਸੀਗਾ ਜੀ।
ਅਬੋਹਰ ਵਾਲੇ ਘੋੜੇ ਦਾ।
ਮਾਂ ਵੱਲੋਂ ਬਾਬੇ ਜੱਗਾ ਸਿੰਘ ਭਾਈਕੋਟ ਵਾਲਿਆਂ ਦਾ ਕੋਲੇ ਸੀ ਘੋੜਾ, ਉਹ ਚੰਗੀ ਲਾਈਨ ਦਾ ਘੋੜਾ ਸੀ ਕੋਈ, ਮਾਂ ਉਹਦੀ ਉਹ ਉੱਧਰ ਸੀਗੀ।
ਹਾਂਜੀ ਜੀ, ਠੀਕ ਹੈ।
ਹਾਂਜੀ
ਅਬੋਹਰ ਵਾਲੇ ਘੋੜੇ ਬਾਰੇ ਜੀ ਵੈਸੇ ਤਾਂ ਸਾਰੇ ਲੋਕ ਜਾਣਦੇ ਆ, ਪਰ ਜਿਹੜੀ ਨਵੀਂ ਪੀੜ੍ਹੀ ਹੈ ਸ਼ਾਇਦ ਜਾਣਦੀ ਨਾ ਹੋਵੇ। ਅੱਜ ਜੇ ਤੁਸੀਂ ਨੁਕਰੇ ਦੇ ਵਿੱਚ ਕਹੋਗੇ, ਮੈਨੂੰ ਲੱਗਦਾ ਪੰਜਾਹ ਪਰਸੈਂਟ ਤੋਂ ਵੱਧ ਬਲੱਡ ਉਹਦਾ ਇਕੱਲੇ ਦਾ ਹੋਣਾ ਹੈ ਨਾ ਜੀ, ਨੁਕਰੇ ਘੋੜੇ ਦਾ।
ਹਾਂਜੀ ਹਾਂਜੀ ਹਾਂਜੀ
ਤੇ ਜਾਂ ਦੋ ਬਲੱਡ ਲਾਈਨਾਂ ਬੜੀਆਂ ਫੇਮਸ ਸੀ, ਇੱਕ ਅਬੋਹਰ ਵਾਲੀ ਤੇ ਇੱਕ ਭਾਨੇ ਵਾਲੀ।
ਹਾਂਜੀ ਹਾਂਜੀ ਹਾਂਜੀ
ਤੇ ਤੁਹਾਡਾ ਘੋੜਾ ਅਬੋਹਰ ਵਾਲੀ ਬਲੱਡ ਲਾਈਨ ਚੋਂ ਆ ਗਿਆ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਜਦੋਂ ਤੁਸੀਂ ਖਰੀਦਿਆ ਸੀ ਉਹ ਕਿੰਨੀ ਉਮਰ ਦਾ ਸੀਗਾ ਜੀ ਉਹ ਘੋੜਾ?
ਤਕਰੀਬਨ ਪੰਜ ਛੇ ਮਹੀਨੇ ਦਾ ਬੱਚਾ ਸੀਗਾ ਜੀ, ਪਰ ਲਿਆ ਐਂ ਤੱਕ ਕੇ ਲਿਆ ਵੀ ਵਾਕਈ ਇਹ ਕੋਈ ਚੀਜ਼ ਹੈਗੀ ਆ।
ਛੋਟਾ ਹੁੰਦਾ ਤੁਸੀਂ ਲੈ ਲਿਆ ਜੀ। ਠੀਕ ਹੈ ਜੀ। ਉਹ ਕਿਹੜੇ ਪਿੰਡ ਜੰਮਿਆ ਸੀ ਜੀ, ਕੋਈ ਆਈਡੀਆ?
ਅਤੇ ਬਲਾਡ ਮਹਿਮਾ ਸਰਦਾਰ ਤੇਜਾ ਸਿੰਘ ਦੇ ਘਰ ਜਨਮ ਜਨਮ ਉਹਦਾ ਹੋਇਆ ਅਤੇ ਚੰਬੀ ਘੋੜੀ ਦਾ ਬੱਚਾ ਸੀ ਉਹ, ਅਤੇ ਪਰ ਸਾਨੂੰ ਬੜਾ ਹੀ ਵਧੀਆ ਲੱਗਿਆ।
ਠੀਕ ਹੈ ਜੀ। ਜੀ। ਕਿੰਨੀ ਕਿੰਨੇ ਪੈਸਿਆਂ ਦਾ ਲਿਆ ਸੀ ਮਿੰਟੂ ਬਾਈ ਜੀ ਉਦੋਂ ਦਾ? ਥੋੜੇ ਮੁੱਲ ਉਸ ਟਾਈਮ ਵੀ ਕਾਫੀ ਰੇਟ ਸੀ ਜੀ।
ਸੱ ਸੱਤਰ ਹਜ਼ਾਰ ਦਾ ਜੀ। ਹਾਂ, ਨਹੀਂ, ਉਸ ਟਾਈਮ ਪਹਿਲਾਂ ਉਹਨਾਂ ਨੇ ਜਦੋਂ ਮੰਡੀ 'ਚ ਐਂਟਰ ਹੋਏ ਤਾਂ ਚਾਲੀ ਹਜ਼ਾਰ ਰੁਪਇਆ ਪਹਿਲਾਂ ਉਹਨਾਂ ਨੇ ਕੀਮਤ ਕੀਤੀ, ਫਿਰ ਪੰਜਾਹ ਹਜ਼ਾਰ ਕੀਤੀ।
ਠੀਕ ਹੈ ਜੀ।
ਜਦੋਂ ਅਸੀਂ ਪੁੱਛਿਆ ਤਾਂ ਉਹਨਾਂ ਨੇ ਸਾਥੋਂ ਡੇਢ ਲੱਖ ਰੁਪਇਆ ਮੰਗਿਆ।
ਠੀਕ ਹੈ ਜੀ।
ਪਰ ਸਾਡੇ ਨਾਲ ਸਾਡੇ ਪਿੰਡ ਦੇ ਮੁੰਡੇ ਉੱਥੇ ਬੈਠੇ ਸੀਗੇ ਬਿਲਕੁਲ ਬਰਾਬਰ ਟਰਾਲੀ ਦੇ ਵਿੱਚ, ਉਹ ਕਹਿੰਦੇ ਯਾਰ ਇਹ ਵਿਸ਼ੇ ਕੱਲ੍ਹ ਪੰਜਾਹ ਹਜ਼ਾਰ ਰੁਪਇਆ ਮੰਗਦਾ ਸੀ, ਅੱਜ ਡੇਢ ਲੱਖ ਰੁਪਇਆ ਮੰਗਦਾ, ਪਰ ਫਿਰ ਵੀ ਸੱਤਰ ਹਜ਼ਾਰ ਦਾ ਲੈ ਲਿਆ।
ਜੀ। ਠੀਕ ਹੈ ਜੀ। ਮਿੰਟੂ ਬਾਈ ਥੋੜਾ ਜਿਹਾ ਇਹ ਅੰਦਾਜ਼ਾ ਹੋਵੇ, ਉਦੋਂ ਘੋੜਿਆਂ ਦੀ ਮੀਟਿੰਗ ਫੀਸ ਕਿੰਨੀ ਹੁੰਦੀ ਹੋਣੀ ਜੀ?
ਅਸੀਂ ਸਤਾਰਾਂ ਸੌ ਤੋਂ ਸ਼ੁਰੂ ਕੀਤਾ ਜੀ।
ਤੁਸੀਂ ਤਾਂ ਹੋਰ ਦੋ ਸਾਲ ਬਾਅਦ ਕਰਿਆ ਜੀ, ਉਦੋਂ ਮੰਨ ਲਓ ਹਜ਼ਾਰ ਕੁ ਰੁਪਏ ਫੀਸ ਹੁੰਦੀ ਹੋਣੀ।
ਹਾਂ, ਉਦੋਂ ਨਹੀਂ ਸੌਆਂ 'ਚ ਸੀ, ਉਦੋਂ ਸੌ ਵਾਲਾ ਘੋੜਾ ਚੱਲਿਆ ਜੀ ਗਿਆਰਾਂ ਸੌ ਰੁਪਏ 'ਤੇ।
ਮੰਨ ਲਓ ਵੀ ਜੇ ਗਿਆਰਾਂ ਸੌ ਫੀਸ ਸੀ ਤੇ ਸੱਤਰ ਹਜ਼ਾਰ ਦਾ ਘੋੜਾ ਬਹੁਤ ਰੇਟ ਹੋ ਗਿਆ ਜੀ।
ਹਾਂਜੀ ਹਾਂਜੀ, ਉਹ ਬੜਾ ਜਾਣੀ।
ਤੇ ਜੇ ਲੱਖ ਫੀਸ ਹੋਵੇ ਤੇ ਸੱਤਰ ਲੱਖ ਦਾ ਵਛੇਰਾ ਹੋ ਗਿਆ ਜੀ।
ਹਾਂਜੀ ਹਾਂਜੀ ਹਾਂਜੀ
ਲੋਕ ਜਿਹੜੇ ਕਹਿ ਦਿੰਦੇ ਆ ਵੀ ਪਹਿਲਾਂ ਘੋੜਿਆਂ ਦੇ ਰੇਟ ਘੱਟ ਸੀ, ਸੋ ਇੱਕ ਵਹਿਮ ਹੀ ਹੈ।
ਹਾਂ ਹਾਂ,
ਜਦੋਂ ਜ਼ਮੀਨ ਦਸ ਹਜ਼ਾਰ ਦੀ ਕਿੱਲਾ ਹੁੰਦੀ ਸੀ, ਲੋਕ ਉਦੋਂ ਵੀ ਦਸ ਹਜ਼ਾਰ ਦੀ ਘੋੜੀ ਲੈ ਲੈਂਦੇ ਸੀ।
ਲੈ ਲੈਂਦੇ ਸੀ।
ਸੋ ਇਹ ਘੋੜਿਆਂ ਦੇ ਰੇਟ ਸਦਾ ਤੋਂ ਹੀ ਚੰਗੇ ਘੋੜਿਆਂ ਦੇ ਰੇਟ ਤੇਜ਼ ਰਹੇ
ਹਾਂ, ਨਹੀਂ, ਮੈਂ ਪਹਿਲੀ ਘੋੜੀ ਮੈਂ ਦਸ ਹਜ਼ਾਰ ਦੀ ਲਈ ਆਪ, ਪਹਿਲੀ ਘੋੜੀ ਦਸ ਹਜ਼ਾਰ ਦੀ ਲਈ।
ਜੀ।
ਉਹ ਇੱਕ ਸੂਆ ਲਿਆ ਬੱਚਾ, ਪੰਜ ਹਜ਼ਾਰ ਦਾ ਬੱਚਾ ਗਿਆ, ਪੰਦਰਾਂ ਹਜ਼ਾਰ ਸੋਲਾਂ ਹਜ਼ਾਰ ਰੁਪਏ ਅਸੀਂ ਮੁੱਲ ਕੀਤਾ, ਸਾਢੇ ਪੰਦਰਾਂ ਹਜ਼ਾਰ ਦੀ ਘੋੜੀ ਵਿਕ ਗਈ ਫਿਰ।
ਜੀ ਜੀ ਬਾਈ ਜੀ।
ਉਹ ਚੰਗੀ ਘੋੜੀ ਸੀ।
ਤੇ ਉਹ ਘੋੜਾ ਆਪਣੇ ਕੋਲ ਆਇਆ ਜੀ, ਫਿਰ ਤੁਸੀਂ ਢਾਈ ਤਿੰਨ ਸਾਲ ਤੇ ਉਹਦੀ ਮੀਟਿੰਗ ਸ਼ੁਰੂ ਕਰਤੀ ਹੋਣੀ।
ਹਾਂਜੀ,
ਕਿੰਨੇ ਸਾਲ ਤੁਹਾਡੇ ਕੋਲੇ ਰਿਹਾ ਜੀ ਘੋੜਾ ਉਹ?
ਉਹ ਗਿਆਰਾਂ ਤੱਕ ਰਿਹਾ ਜੀ ਸਾਡੇ ਕੋਲੇ।
ਠੀਕ ਹੈ ਜੀ।
ਗਿਆਰਾਂ 'ਚ ਉਹ ਐਕਸਪਾਇਰ ਹੋ ਗਿਆ ਅਤੇ ਉਹ ਉਹ ਤੋਂ ਬਰੀਡ ਇਹ ਸਮੁੰਦਰ, ਵੀਰ ਅਤੇ ਸਾਡੇ ਕੋਲ ਛੇ ਬੱਚੇ ਨਰ ਸੀਗੇ ਉਸ ਟਾਈਮ 'ਤੇ, ਪਰ ਇਹ ਪੰਜ ਦੋ ਚਾਰ ਚਾਰ ਮਹੀਨੇ ਦੇ ਸੀਗੇ ਅਤੇ ਘੋੜਾ ਸਾਥੋਂ ਅਚਾਨਕ ਚਲਾ ਗਿਆ।
ਹਾਂਜੀ ਜੀ, ਠੀਕ ਹੈ ਜੀ। ਜੀ ਜੀ।
ਪਰ ਅਸੀਂ ਫਿਰ ਵੀ ਆਪਦਾ ਹੌਸਲਾ ਨਹੀਂ ਛੱਡਿਆ, ਅਸੀਂ ਲਗਾਤਾਰ ਚੱਲਦੇ ਰਹੇ ਅਤੇ ਫਿਰ ਸਮੁੰਦਰ ਨੇ ਵੀ ਐਸਾ ਨਾਮ ਕੀਤਾ ਵੀ ਅੱਜ ਇੰਡੀਆ ਦਾ ਨੰਬਰ ਵਨ ਘੋੜਾ ਬਣਿਆ ਜੀ।
ਜੀ, ਬਹੁਤ ਨਾਮ ਕਰਿਆ ਸਮੁੰਦਰ ਘੋੜਾ ਜੀ। ਬਾਈ ਜੀ ਤੋਂ ਕੁਝ ਸਮਾਂ ਪਹਿਲਾਂ ਬਾਈ ਸਿਮਰਤਪਾਲ ਭਲਵਾਨ ਜੀ ਨੇ ਜੀ ਅਬਲੂ ਕੋਟਲੀ ਪਿੰਡ ਹੈ ਜੀ, ਹਨਾ, ਉਹਨਾਂ ਕੋਲੇ ਹੈ ਜੀ।
ਹਾਂਜੀ ਹਾਂਜੀ
ਤੇ ਅੱਜ ਵੀ ਮੈਨੂੰ ਲੱਗਦਾ ਨੁਕਰੇ ਘੋੜਿਆਂ ਸਭ ਤੋਂ ਵੱਧ ਫੀਸ ਵੀ ਉਹਦੀ ਹੋਣੀ ਤੇ ਬਰੀਡਿੰਗ ਦੇ ਵਿੱਚ ਫੁੱਲ ਡਿਮਾਂਡ ਹੈ ਜੀ ਉਸ ਘੋੜੇ ਦੀ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਜੀ ਸਮੁੰਦਰ ਘੋੜਾ ਹੋ ਗਿਆ, ਉਸ ਘੋੜੇ ਦਾ ਇੱਕ ਵੀਰ ਘੋੜਾ ਹੋ ਗਿਆ ਜੀ, ਤੁਸੀਂ ਨਾਂ ਲਿਆ। ਵੀਰ ਘੋੜਾ ਕਿਹਦੇ ਕੋਲ ਹੈ ਜੀ ਇਸ ਟਾਈਮ?
ਹਾਂ, ਬਟ ਉਹ ਬਾਈ ਸ਼ਿੰਦਰ ਵਿਰਕ ਹੈ ਇੱਧਰ ਪੱਟੀ ਵੱਲ, ਉਹਨਾਂ ਕੋਲੇ।
ਠੀਕ ਹੈ ਜੀ। ਹੋਰ ਵੀ ਉਹਦੇ ਲੋਟ ਚੋਂ ਕੋਈ ਨੋਨ ਘੋੜਾ ਬਣਿਆ ਹੋਵੇਗਾ ਜੀ ਤੁਹਾਡੇ ਧਿਆਨ 'ਚ ਹੋਵੇ?
ਉਸ ਟਾਈਮ ਜੀ ਥੋੜ੍ਹਾ ਜਿਹਾ ਇਸ ਤਰ੍ਹਾਂ ਸੀ, ਲੋਕਾਂ ਦੀ ਬੇਧਿਆਨੀ 'ਚ ਕਰਕੇ ਵੀ ਛੋਟੇ ਬੱਚੇ ਜਿਹੜੇ ਵੇਖ ਕੇ ਬਾਹਰਲੇ ਸਟੇਟਾਂ 'ਚ ਚਲੇ ਗਏ।
ਜੀ, ਤੁਹਾਡਾ ਰਿਕਾਰਡ ਰੱਖਿਆ ਨਹੀਂ ਗਿਆ।
ਪਰ ਉਦੋਂ ਕੁਛ ਇਸ ਤਰ੍ਹਾਂ ਸੀ, ਸਪੀਡ ਹੀ ਇੰਨੀ ਸੀਗੀ ਵੀ ਉਹ ਕਿ
ਹਾਂ ਵੀ ਘੋੜੀਆਂ ਵਾਲੇ ਤੁਹਾਡੀ ਮੀਟਿੰਗ ਵਾਲਾ ਸਿਸਟਮ ਵੀ ਐਡਾ ਵੱਡਾ ਸੀ ਵੀ ਹੋਰ ਗੱਲਾਂ 'ਚ ਖਿਆਲ ਹੀ ਨਹੀਂ ਕਰਿਆ ਗਿਆ
ਹਾਂਜੀ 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 ਅਤੇ ਉਹ ਕੁਛ ਉਦੋਂ ਬਚਪਨਾ ਵੀ ਸੀ, ਇਹ ਇਸ ਗੱਲ ਦਾ ਵੀ ਖਿਆਲ ਹੁੰਦਾ ਹੈ।
ਜੀ ਬਾਈ। ਬਾਕੀ ਇੱਕ ਪਹਿਲਾਂ ਆਮ ਹੀ ਰਿਵਾਜ ਸੀਗਾ ਜੀ, ਨੁਕਰੇ ਜਿਹੇ ਬਛੇਰੇ ਜਿਹੜੇ ਹੁੰਦੇ ਉਹ ਲੋਕ ਯੂਪੀ ਵਾਲੇ ਵਪਾਰੀਆਂ ਨੂੰ ਜਾਂ ਹੋਰ ਸਟੇਟ ਦੇ ਵਪਾਰੀਆਂ ਨੂੰ ਵੇਚ ਦਿੰਦੇ ਸੀ, ਕਿਉਂਕਿ ਹਰੇਕ ਬੰਦੇ ਦੀ ਐਡੀ ਅੱਖ ਨਹੀਂ ਹੁੰਦੀ ਵੀ ਇਹ ਵੱਡਾ ਹੋ ਕੇ ਕੀ ਬਣੂਗਾ।
ਹਾਂਜੀ ਹਾਂਜੀ
ਉਸ ਚੱਕਰ 'ਚ ਘੋੜੇ ਬਹੁਤ ਖੋਏ ਗਏ।
ਹਾਂਜੀ।
ਤੇ ਬਾਈ ਜੀ ਸਮੁੰਦਰ ਤੁਹਾਡੇ ਘਰੇ ਕਿੰਨੇ ਸਾਲ ਕੱਟ ਗਏ ਜੀ?
ਵੀਰ ਜੀ, ਸਮੁੰਦਰ ਸਾਡੇ ਪਿੰਡ ਇੱਥੇ ਨੇੜੇ ਵੈਰੋਕੇ ਉਹਦਾ ਜਨਮ ਹੋਇਆ ਅਤੇ ਉਹ ਘੋੜੀ ਗਿਆਰਾਂ ਬਾਰਾਂ ਦਿਨ ਤੋਂ ਦਾ ਬੱਚਾ ਸੀ ਸਮੁੰਦਰ, ਜਦੋਂ ਉਹਦੇ ਮਗਰ ਆਇਆ ਅਤੇ ਇੱਕਦਮ ਅਚਾਨਕ ਇੰਨਾ ਮਨ ਨੂੰ ਉਹਨੇ ਖਿੱਚਿਆ ਵੀ ਇਹ ਕੁਛ ਚੀਜ਼ ਹੈ।
ਠੀਕ ਹੈ ਜੀ। ਜੀ ਜੀ,
ਅਤੇ ਵੀਹ ਦਿਨ ਦਾ ਬੱਚਾ ਹੋਊਗਾ ਸੀ ਜਦੋਂ ਲੈ ਲਿਆ।
ਠੀਕ ਹੈ ਜੀ।
ਪਰ ਉਹ ਐਸਾ ਉਸ ਨੇ ਤਾਂ ਸਾਡਾ ਵੀ ਉਹ ਦੁਨੀਆ ਦੇ ਨਾਂ ਹੀ ਐਸਾ
ਪਹਿਲੇ ਘੋੜੇ ਨਾਲੋਂ ਵੀ ਮੰਨ ਲਓ ਦੁੱਗਣਾ ਤੁਹਾਨੂੰ ਮਾਨ ਸਨਮਾਨ ਦਿੱਤਾ ਜੀ ਉਹਨੇ।
ਵੱਧ ਵੱਧ ਕੇ ਆਇਆ ਜੀ, ਵੱਧ ਕੇ ਆਇਆ। ਅਤੇ ਅੱਜ ਜਿਹੜੇ ਜਿਹੜੇ ਕਿੰਨੇ ਫੇਮਸ ਘੋੜੇ ਉਹਦੇ ਸਮੁੰਦਰ ਦੇ ਹੋਏ ਆ, ਉਹ ਇੱਥੇ ਸਾਡੇ ਘਰੇ ਘੋੜੀਆਂ ਆਈਆਂ ਅਤੇ ਇੱਥੋਂ ਮੀਟਿੰਗ ਹੋ ਕੇ ਗਈਆਂ।
ਜੀ ਜੀ
ਉਹਨਾਂ 'ਚ ਜਿਵੇਂ ਪਦਮ ਰੱਖ ਲਓ, ਇਹ ਮਿੱਡੇ ਵਾਲਾ ਰੱਖ ਲਓ, ਲੱਕੜ ਵਾਲਾ ਰੱਖ ਲਓ, ਇਹ ਘੋਲਗੇ ਵਾਲਾ ਘੋੜਾ ਰੱਖ ਲਓ, ਜਿੰਨੇ ਫੇਮਸ ਘੋੜੇ ਹੋਏ ਆ ਉਹ ਸਾਰੇ ਸਮੁੰਦਰ ਤੋਂ ਸਾਡੇ ਘਰ ਤੋਂ ਪੈਦਾ ਹੋਏ।
ਹਾਂਜੀ ਜੀ ਹਾਂਜੀ ਜੀ। ਤੇ ਬਾਈ ਜੀ ਸਮੁੰਦਰ ਜਦੋਂ ਤੁਸੀਂ ਬਾਈ ਨੂੰ ਦਿੱਤਾ, ਤੁਹਾਡੀ ਸਿਹਤ ਉਦੋਂ ਢਿੱਲੀ ਹੋ ਗਈ ਸੀ, ਸ਼ਾਇਦ ਘੋੜਾ ਤੁਸੀਂ ਉਦੋਂ ਨਾ ਵੀ ਦਿੰਦੇ। ਤੇ ਸਮੁੰਦਰ ਦੇ ਅੱਗੋਂ ਬੱਚਿਆਂ 'ਚ ਹੁਣ ਆਪਣੇ ਕੋਲੇ ਕੀ ਅੱਗੇ ਸਟੈਲੀਅਨ ਬਣਾਇਆ ਜੀ ਤੁਸੀਂ?
ਉਸ ਤੋਂ ਹੀ ਸਾਰੇ ਬਹੁਤ ਹੀ ਇੱਕ ਆਲੀਸ਼ਾਨ ਘੋੜਾ ਬਾਹੂਬਲੀ, ਜਿਹੜਾ ਵੀਰ ਲਾਲੀ ਹੋਣੀ, ਬਾਈ ਜੀ ਹੋਣੀ, ਸਾਰੇ ਸੱਜਣ ਬੇਲੀ ਇਕੱਠੇ ਹੋਏ ਆ।
ਠੀਕ ਹੈ ਜੀ। ਜੀ ਜੀ ਜੀ
ਇੱਕ ਸਮੁੰਦਰ ਹੀ ਦਿੱਖ ਦਾ ਵਛੇਰਾ ਅਸੀਂ ਤਿਆਰ ਕੀਤਾ।
ਠੀਕ ਹੈ ਜੀ।
ਇੰਨਾ ਹੀ ਇੰਨਾ ਹੀ ਵਧੀਆ ਉਹਦਾ ਬਾਡੀ ਦਾ ਜੋ ਹਾਵ ਭਾਵ ਹੈਗੇ ਆ ਵੀ ਸਾਨੂੰ ਇਸ ਗੱਲ ਦੀ ਖੁਸ਼ੀ ਵੀ ਹੁੰਦੀ ਆ ਵੀ ਉਹ ਜੇ ਇਹਨਾਂ ਕੋਲੇ ਵੀ ਜਾਊਗਾ ਵੀ ਉੱਥੇ ਵੀ ਚਾਰ ਚੰਨ ਲਾਊਗਾ, ਤੇ ਉਹਦੀ ਜਿਹੜੀ ਇੱਕ ਬਾਡੀ ਦਾ ਹਾਵ ਭਾਵ ਵੀ ਇੰਨਾ ਵੱਖਰਾ ਹੈ, ਉਹ ਸਮੁੰਦਰ ਦੀ ਝਲਕ ਦੇ ਦੇ ਰਿਹਾ ਜੀ ਘੋੜਾ ਅੱਜ।
ਜੀ ਜੀ ਬਹੁਤ ਅੱਛਾ ਜੀ। ਇਹਦੀ ਕਿੰਨੀ ਉਮਰ ਹੋ ਗਈ ਜੀ ਬਾਹੂਬਲੀ ਦੀ ਹੁਣ?
ਹਾਂਜੀ, ਇਹ ਸਵਾ ਤਿੰਨ ਸਾਲ ਦਾ ਹੋ ਗਿਆ ਜੀ, ਘਰ ਦਾ ਜਨਮ।
ਠੀਕ ਹੈ ਜੀ। ਇਹ ਵੀ ਆਪਣੇ ਘਰ ਦਾ ਜੰਮਪਲ ਹੈ ਜੀ।
ਹਾਂਜੀ
ਤੇ ਮਿੰਟੂ ਬਾਈ, ਨੁਕਰੇ ਘੋੜੇ ਕਈ ਬੰਦਿਆਂ ਨੂੰ ਤਾਂ ਐਂ ਲੱਗਦਾ ਵੀ ਇਹ ਪਤਾ ਨਹੀਂ ਬਹੁਤ ਪੁਰਾਣੀ ਬਰੀਡ ਹੈ ਜਾਂ ਸਦੀਆਂ ਤੋਂ ਚੱਲੇ ਆ ਰਹੇ ਹੈ। ਤੁਹਾਡਾ ਇਹਦੇ ਬਾਰੇ ਕੀ ਮੰਨਣਾ ਵੀ ਇਹ ਕਿੰਨੇ ਕੁ ਪੁਰਾਣੇ? ਜਿਵੇਂ ਪਹਿਲਾਂ ਸੁਣਦੇ ਸੀ ਅਬੋਹਰ ਵਾਲਾ ਹੋ ਗਿਆ ਘੋੜਾ ਜੀ ਤੇ ਇੱਕ ਭਾਨੇ ਵਾਲਾ ਹੋ ਗਿਆ, ਅੱਜ ਤੋਂ ਚਾਲੀ ਕੁ ਸਾਲ ਪਹਿਲਾਂ ਜਾਂ ਪੰਜਾਹ ਸਾਲ ਪਹਿਲਾਂ ਟਾਮੀ ਨੁਕਰੇ ਘੋੜੇ ਹੁੰਦੇ ਸੀਗੇ।
ਹਾਂ ਹਾਂ ਨਹੀਂ ਵੀਰ ਜੀ, ਭਾਨੇ ਵਾਲੇ ਘੋੜੇ ਨਾਲ ਵੀ ਇੱਕ ਲੋਕਾਂ ਦੀ ਬਹੁਤ ਬੇਇਨਸਾਫੀ ਹੋਈ।
ਹਾਂਜੀ
ਉਹ ਪੱਚੀ ਸਾਲ ਤੱਕ ਲੋਕਾਂ ਨੇ ਪਹਿਚਾਣ ਹੀ ਨਹੀਂ ਕੀਤੀ ਵੀ ਵੀ ਇਹ ਘੋੜਾ ਚੰਗਾ ਹੈ।
ਬਿਲਕੁਲ ਜੀ। ਹਾਂਜੀ
ਪੱਚੀ ਸਾਲ ਤੋਂ ਬਾਅਦ ਵੀ ਪੁੱਛ ਦੱਸ ਹੋਈ ਤੇ ਕਾਫੀ ਚੰਗੀਆਂ ਚੰਗੀਆਂ ਘੋੜੀਆਂ ਉਦੋਂ ਉਦੋਂ ਪੈਦਾ ਹੋਈਆਂ, ਜਿਹੜੀਆਂ ਅੱਜ ਵੀ ਜੇ ਕਿਸੇ ਕੋਲੇ ਹੈ ਤਾਂ ਉਹ ਬਹੁਤ ਫਖਰ ਨਾਲ ਕਹਿੰਦਾ ਵੀ ਇਹ ਭਾਨੇ ਵਾਲੇ ਘੋੜੇ ਦੀ ਆ।
ਜੀ ਹਾਂਜੀ। ਭਾਨੇ ਵਾਲੀ ਘੋੜੀਆਂ ਦੇ ਵਿੱਚੋਂ ਇੱਕ ਅੱਗੋਂ ਮਾਰਵਾੜੀ ਘੋੜੇ ਨਾਲ ਮੇਟ ਹੋ ਕੇ ਵੀ, ਚਲੋ ਆਪਾਂ ਹੁਣ ਨਾਂ ਨਹੀਂ ਲੈਂਦੇ, ਕਈ ਵਾਰ ਮਾਲਕ ਮਾਈਂਡ ਕਰ ਜਾਂਦੇ ਆ, ਉਹਦੇ ਅੱਗੋਂ ਵੀ ਫਿਰ ਉਹ ਘੋੜੀਆਂ ਬਣੀਆਂ ਜਿਨ੍ਹਾਂ ਨੇ ਅੱਗੋਂ ਮਾਰਵਾੜੀ ਬੱਚੇ ਵੀ ਬੜੇ ਕਮਾਲ ਦੇ ਜੰਮੇ ਜੀ, ਲੰਮੀ ਲੰਬੇ ਬੇਲੇ ਦੀਆਂ ਤੇ ਸੋਹਣੀ ਧੌਣ ਦਾ ਘੋੜੀਆਂ ਉਹ ਬਹੁਤ ਸੋਹਣੀਆਂ ਪੈਦਾ ਕਰਦਾ ਸੀ।
ਹਾਂਜੀ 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 ਹਾਂ, ਸੋ ਸੋਹਣੀ ਗਰਦਨ ਦੇ। ਸਿਰਫ ਹੀ ਪਤਾ ਕੀ ਸੀ ਕਾਰਨ, ਮਰਾਸੀਆਂ ਕੋਲੇ, ਬਾਈ ਭਾਨੇ ਕੋਲੇ ਘੋੜਾ ਉਹ ਜਾਣ ਦਾ ਸਿਰਫ ਉਹ ਅਸੂ ਢਾਲ ਸੀ।
ਹਾਂਜੀ ਠੀਕ ਹੈ ਜੀ।
ਉਹ ਕਿਸੇ ਜ਼ਿਮੀਂਦਾਰ ਨੇ ਉਹਨੂੰ ਅਸੂ ਢਾਲ ਕਰ ਮੰਨ ਕੇ ਘੋੜਾ ਦਿੱਤਾ, ਪਰ ਉਹਦਾ ਬਾਡੀ ਸਟਰਕਚਰ ਇੰਨਾ ਹੀ ਪਿਆਰਾ ਸੀ, ਲੱਤ ਦੀ ਤੇ ਪੈਰ ਦੀ ਧੌਣ ਦੀ, ਗਰਦਨ ਦੀ, ਮੂੰਹ ਦੀ ਸਫਾਈ ਇੰਨੀ ਜ਼ਿਆਦਾ ਚੰਗੀ ਸੀ, ਘੋੜਾ ਅੱਜ ਵੀ ਮੇਰੀ ਨਿਗਾਹ ਚ ਆਉਂਦਾ।
ਜੀ
ਸਾਡੇ ਘਰੇ ਵੀ ਘੋੜਾ ਰਹਿ ਗਿਆ ਉਹ।
ਠੀਕ ਹੈ
ਉਹ ਹਫ਼ਤਾ ਦਸ ਦਿਨ ਇੱਥੇ ਸਾਡੇ ਕੋਲੇ ਆਉਂਦੇ ਸੀ।
ਜੀ।
ਉਦੋਂ ਮੈਂ ਬਹੁਤ ਛੋਟਾ ਜਿਹਾ ਸੀ, ਚੌਦਾਂ ਪੰਦਰਾਂ ਸਾਲ ਦੀ ਉਮਰ 'ਚ ਸੀਗਾ, ਪਰ ਮੈਂ ਇੰਨੇ ਚਾਅ ਨਾਲ ਉਹਨੂੰ ਹਫ਼ਤਾ ਦਸ ਦਿਨ ਉਹਨੂੰ ਦਾਣਾ ਪੱਕਾ ਪਾਉਂਦਾ ਸੀਗਾ, ਉਹਨਾਂ ਨੂੰ ਦਾਰੂ ਪਿਆਉਂਦਾ ਸੀਗਾ ਵੀ ਸਾਡੇ ਘਰੇ ਘੋੜਾ ਆਇਆ।
ਜੀ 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 ਜੀ।
ਤੇ
ਇਹ ਮਿੰਟੂ ਬਾਈ ਉਸ ਸਮੇਂ ਦੀ ਗੱਲ ਕਰਦੇ ਜੀ ਜਦੋਂ ਇੱਕ ਰਿਵਾਜ ਇਹ ਵੀ ਸੀ ਵੀ ਜਿਹੜੇ ਸਾਡੇ ਮੰਨ ਲਓ ਮੀਰ ਆਲਮ ਜਾਂ ਆਪਾਂ ਮਰਾਸੀ ਕਹਿੰਦੇ ਆ, ਘੋੜਿਆਂ ਤੇ ਚੜ੍ਹ ਕੇ ਲੋਕਾਂ ਦੇ ਘਰੇ ਆ ਜਾਂਦੇ ਸੀ।
ਹਾਂਜੀ ਹਾਂਜੀ, ਤੇ ਉਹ ਸਾਡੇ ਘਰ ਐਸ ਐਸ ਵਿਹੜੇ 'ਚ ਉਹ ਘੋੜਾ ਵੀ ਦਸ ਦਸ ਦਿਨ ਰਹਿ ਕੇ ਜਾਂਦਾ ਰਿਹਾ।
ਜੀ ਜੀ। ਤੇ ਮਿੰਟੂ ਬਾਈ, ਥੋੜਾ ਜਿਹਾ ਉਹਦੇ ਬਾਰੇ ਵੀ ਦੱਸੋ ਜੇ ਤੁਹਾਨੂੰ ਕੋਈ ਆਈਡੀਆ ਹੋਵੇ ਵੀ ਉਹ ਆਪ ਕਿਹੜੇ ਘੋੜੇ ਦਾ ਬੱਚਾ ਸੀ, ਕਿੱਥੇ ਜੰਮਿਆ ਸੀ ਭਾਨੇ ਵਾਲਾ, ਕਿ ਨਹੀਂ ਕੋਈ ਗਿਆਨ ਉਹਦਾ ਜੀ?
ਨਹੀਂ ਵੀਰੇ, ਨਹੀਂ, ਉਦੋਂ ਉਦੋਂ ਆਪ ਵੀ ਮੈਂ ਨਿਆਣਾ ਸੀ ਤੇ ਉਦੋਂ ਬਾਹਲੀ ਗੱਲ ਦਾ ਪਤਾ ਨਹੀਂ ਹੁੰਦਾ ਸੀ ਵੀ ਇਹ ਗਾਂਹ ਕੀ ਬਰੀਡਿੰਗ ਸਿਸਟਮ ਕੀ ਹੁੰਦਾ, ਉਹਦੇ ਬਾਰੇ ਉਦੋਂ ਨਹੀਂ ਕੋਈ ਪਤਾ ਨਹੀਂ ਸੀ।
ਵੀ ਹਾਂ, ਇਹਦਾ ਪਿੱਛ ਪਿੱਛੇ ਕੀ ਜਾਂਦਾ ਜੀ। ਤੇ ਉਹ ਲਾਸਟ 'ਚ ਫਿਰ ਭਾਨੇ ਵਾਲਾ ਘੋੜਾ ਕਿੱਥੇ ਜਾ ਕੇ ਮਰਿਆ ਜੀ?
ਉਹ ਸਰੀਏ ਵਾਲੇ ਬਾਈ ਹਰਵਿੰਦਰ ਹੋਣਾ ਦੇ ਕੋਲੇ ਆ ਗਿਆ ਸੀਗਾ।
ਠੀਕ ਹੈ ਜੀ।
ਇੱਥੋਂ ਅਖੀਰ ਤੇ ਬਾਈ ਕਾਲੀ ਮੁਕਤਸਰ ਵਾਲਾ, ਉਹਦੇ ਘਰੇ ਸ਼ਾਇਦ ਜਾ ਕੇ ਉਹ ਅੰਤ ਹੋਇਆ ਘੋੜੇ ਦਾ।
ਹਾਂਜੀ, ਠੀਕ ਹੈ। ਤੇ ਹੁਣ ਆਪਾਂ ਨਾਲ ਹੀ, ਚਲੋ ਤੁਸੀਂ ਤਾਂ ਤੁਹਾਡਾ ਇਹ ਬਹੁਤ ਵੱਡਾ ਫੀਲਡ ਹੈ ਜੀ, ਅਬੋਹਰ ਵਾਲੇ ਘੋੜੇ ਦੀ ਗੱਲ ਕਰੀਏ ਵੀ ਜਿਹੜਾ ਅਬੋਹਰ ਵਾਲਾ ਘੋੜਾ ਹੈ, ਇਹ ਐਂਡ ਤਾਂ ਇਹਦਾ ਅਬੋਹਰ ਹੋਇਆ ਜੀ, ਤੇ ਉਦੋਂ ਪਹਿਲਾਂ ਇਹਦਾ ਕੋਈ ਅਤਾ ਪਤਾ ਜੀ?
ਹਾਂਜੀ, ਇਹ ਇਹ ਵੀ ਬਾਬੇ ਮਰਦਾਨੇ ਕੇ ਇਲਾਜ ਦੇ ਘਰ ਤੋਂ ਹੀ ਮੇਰਾ ਖਿਆਲ ਆਇਆ ਘੋੜਾ, ਪਰ ਜ਼ਿਆਦਾ ਮੈਨੂੰ ਡਿਟੇਲ 'ਚ ਮੈਂ ਨਹੀਂ ਕਹਿ ਸਕਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਲਾਸਟ ਸਮਾਂ ਇਹਦਾ ਲੰਬਾ ਸਮਾਂ ਇਹ ਅਬੋਹਰ ਹੀ ਰਿਹਾ ਜੀ।
ਹਾਂ, ਤੇ ਉੱਥੇ ਹਬੋਰ ਜਦੋਂ ਆਇਆ ਘੋੜਾ ਤੇ ਉਦੋਂ ਹਬੋਰ ਤੇ ਇਹਦੀ ਇੰਨੀ ਜ਼ਿਆਦਾ ਚੜ੍ਹਤ ਸੀ ਵੀ ਹਰ ਦੋ ਘੰਟੇ ਬਾਅਦ ਇਹ ਤੋਂ ਘੋੜੀ ਮਿਲ ਮੀਟਿੰਗ ਹੁੰਦੀ ਸੀ।
ਹਾਂਜੀ ਜੀ ਜੀ ਜੀ।
ਹਾਂਜੀ,
ਪੂਰੇ ਹਿੰਦੁਸਤਾਨ ਚੋਂ ਜੀ, ਪੂਰੇ ਪੰਜਾਬ ਤੋਂ ਛੱਡ ਕੇ ਹਿੰਦੁਸਤਾਨ ਚੋਂ ਵੀ ਲੋਕ ਆਪਣੀਆਂ ਘੋੜੀਆਂ ਅਬੋਹਰ ਵਾਲੇ ਘੋੜੇ ਕੋਲੇ ਲੈ ਕੇ ਆਉਂਦੇ ਸੀ।
ਲੈ ਕੇ ਆਉਂਦੇ ਸੀ। ਹਾਂਜੀ
ਤੇ ਕੋਈ ਦੌਰ ਸੀਗਾ ਲੋਕ ਪੁਸ਼ਕਰ ਮੰਡੀ ਚੋਂ, ਬਲੋਤਰੇ ਮੰਡੀ ਚੋਂ ਜਿਹੜੀਆਂ ਮਾਰਵਾੜੀ ਘੋੜੀਆਂ ਵੀ ਲਿਆਉਂਦੇ ਚੰਗੀਆਂ, ਜਾਂ ਕਾਠੀਆਵਾੜੀ ਵੀ ਲਿਆਉਂਦੇ, ਉਹ ਵੀ ਸਾਰੀਆਂ ਇੱਕ ਵਾਰੀ ਤਾਂ ਅਬੋਹਰ ਵਾਲੇ ਘੋੜੇ ਤੋਂ ਸੂਈਆਂ ਹੋਣਗੀਆਂ।
ਹਾਂਜੀ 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 ਹਾਂਜੀ।
ਤੇ ਮਿੰਟੂ ਬਾਈ ਜੀ, ਇਹ ਦੋ ਘੋੜੇ ਤਾਂ ਅਬੋਹਰ ਵਾਲਾ ਤੇ ਦੂਜਾ ਫੇਮਸ ਹੋ ਗਏ ਜੀ, ਇਸ ਤੋਂ ਇਲਾਵਾ ਵੀ ਕੋਈ ਨੁਕਰੇ ਘੋੜੇ ਜਿਹੜੇ ਤੁਹਾਡੀ ਨਜ਼ਰ 'ਚ ਰਹੇ ਹੋਣ, ਜਿਹੜੇ ਤੁਹਾਡੇ ਕੋਲ ਨਾ ਵੀ ਰਹੇ ਹੋਣ, ਜਿਹੜੇ ਹੋਰ ਫੇਮਸ ਨਾਮੀ ਘੋੜੇ ਹੋਏ ਹੋਣ ਜੀ?
ਉਹਦੇ 'ਚ ਹੀ ਇੱਕ ਪੂਰਨੀ ਵਾਲਾ ਤੇ ਪਾਈ ਵਾਲਾ ਘੋੜਾ ਵੀ ਕਾਫੀ ਜਾਣੀ ਉਸ ਸਮੇਂ ਮੁਤਾਬਕ ਠੀਕ ਰਹੇ, ਸਾਈਜ਼ ਸੋਹਣਾ ਸਾਈਜ਼ ਦੇ ਘੋੜੇ ਸੀਗੇ, ਚੰਗੇ ਬੱਚੇ ਉਹਨਾਂ ਨੇ ਪੈਦਾ ਕੀਤੇ।
ਠੀਕ ਹੈ ਜੀ। ਜੀ ਜੀ।
ਪਰ ਐਂ ਸਪੈਸ਼ਲ ਤਾਂ ਨਹੀਂ ਪਤਾ ਵੀ ਉਹਨਾਂ ਨੇ ਕਿਹੜਾ ਬੱਚਾ ਕਿ ਕਿਵੇਂ ਪੈਦਾ, ਸਟਾਲੀਅਨ ਕੋਈ ਪੈਦਾ ਹੋਇਆ ਜਾਂ ਨਹੀਂ ਹੋਇਆ, ਉਹਦੇ ਬਾਰੇ ਤਾਂ ਨਹੀਂ।
ਜੀ।
ਪਰ ਉਹ ਪੂਰਨੀ ਵਾਲਾ ਤੇ ਇਹ ਪਾਈ ਵਾਲਾ ਘੋੜਾ ਵੀ ਉਹ ਉਹਨਾਂ ਟਾਈਮਾਂ 'ਚ ਰਿਹਾ।
ਪਰ ਉਹ ਨਾਮੀ ਘੋੜੇ ਹੋਏ, ਚੰਗੇ ਨਾਮੀ ਘੋੜੇ।
ਹਾਂਜੀ।
ਤੇ ਮਿੰਟੂ ਬਾਈ, ਹੁਣ ਤਾਂ ਅੱਜ ਕੱਲ੍ਹ ਆਪਾਂ ਨੁਕਰਾ ਖਰੀਦਦੇ ਹਾਂ, ਨਾਲ ਗੱਲ ਹੁੰਦੀ ਆ ਵੀ ਇਹ ਜੀ ਸਪੌਟਲੈਸ ਵੀ ਹੋਵੇ, ਇਹਦੇ ਕੋਈ ਛਿਪਕਾ ਨਾ ਹੋਵੇ, ਕੰਨ ਵੀ ਮਾਰਵਾੜੀ ਵਰਗੇ ਹੋ ਜਾਣ। ਪਹਿਲਾਂ ਲੋਕ ਛਿਪਕੇ ਬਾਰੇ ਕੋਈ ਸੋਚਦੇ ਸੀ ਬਹੁਤਾ ਜਾਂ ਕੋਈ ਪਰਵਾਹ ਨਹੀਂ ਕਰਦੇ ਸੀ?
ਨਹੀਂ ਵੀਰ ਜੀ, ਸਾਡੇ ਵੱਡੇ ਘੋੜੇ ਦੇ ਪੂਰੀ ਫੁਲਕਾਰੀ ਕਹਿ ਸਕਦੇ ਹਾਂ, ਪਰ ਉਹਦੇ ਬੱਚੇ ਇੰਨੇ ਸਾਫ਼ ਵਧੀਆ ਆਏ, ਇੰਨੇ ਮਜ਼ਬੂਤ ਆਏ ਵੀ ਕੰਪੀਟੀਸ਼ਨ ਵੀ ਲੜੇ।
ਜੀ ਜੀ
ਕੰਪੀਟੀਸ਼ਨ 'ਚ ਪਹਿਲਾ ਦੂਜਾ ਨੰਬਰ ਵੀ। ਇੱਕ ਸਾਲ ਸਾਡੇ ਇੱਥੇ ਚੜੈਕ ਚਾਰ ਜ਼ਿਲ੍ਹਿਆਂ ਦਾ ਸੀ ਕੰਪੀਟੀਸ਼ਨ, ਵੱਡੀਆਂ ਘੋੜੀਆਂ ਦੋ ਦੰਦ ਤੇ ਨਕੰਦ ਬੱਚਿਆਂ ਦੇ ਸਾਡੇ ਘੋੜੇ ਦੇ ਬੱਚੇ ਪਹਿਲੇ ਦੂਜੇ ਤੀਜੇ ਨੰਬਰ 'ਤੇ ਆਏ।
ਜੀ। ਠੀਕ ਹੈ ਜੀ,
ਤੇ ਪਰ ਉਦੋਂ ਅਸੀਂ ਜਦੋਂ ਜਦੋਂ ਘੋੜਾ ਲਿਆ, ਅਸੀਂ ਕੋਈ ਫੁਲਕਾਰੀ ਦਾ ਵਿਚਾਰ ਨਹੀਂ ਕੀਤਾ।
ਠੀਕ ਹੈ ਜੀ,
ਤੇ ਅੱਜ ਤੱਕ ਵੀ ਸਾਡੇ ਘੋੜਿਆਂ ਦੇ ਕੰਨਾਂ 'ਤੇ ਮਾੜਾ ਮੋਟਾ ਆ ਜਾਂਦਾ ਛਿਪਕਾ, ਪਰ ਅਸੀਂ ਕਹਿੰਦੇ ਉਹਨਾਂ ਦਾ ਬਾਡੀ ਸਟਰਕਚਰ ਹੀ ਇੰਨਾ ਤਕੜਾ ਹੈਗਾ ਵੀ ਉਹਨੂੰ ਲੋਕਾਂ ਨੂੰ ਉਹ ਆਪਦੇ ਵੱਲ ਇੱਕ ਖਿੱਚ ਖਿੱਚ ਕੇ ਉਹਨੂੰ ਮਜਬੂਰ ਕਰ ਦਿੰਦੇ ਵੀ ਸਾਡੇ ਵੱਲ ਦੇਖੋ, ਅਸੀਂ ਕੋਈ ਚੀਜ਼ ਹੈ ਇੱਥੇ।
ਠੀਕ ਹੈ ਜੀ। ਹਾਂਜੀ, ਖਿੱਚਦੀ ਖਿੱਚਦੇ ਹੈ ਜੀ। ਬਿਲਕੁਲ।
ਤੋ ਇੱਕ ਬਹੁਤ ਉੱਭਰ ਕੇ ਅੱਗੇ ਆਏ, ਉਹਨਾਂ ਦੀ ਜਿਹੜੀ ਕੀਮਤ ਵੀ ਬਣੀ ਅਤੇ ਉਹ ਲੋਕਾਂ 'ਚ ਹਰਮਨ ਪਿਆਰੇ ਵੀ ਹੋਏ।
ਹੂੰ ਸੋ ਨਿਚੋੜ ਇਹ ਹੈ ਜੀ ਵੀ ਜੇ ਘੋੜਾ ਤਕੜਾ ਹੈ, ਉਹਦਾ ਜੁੱਸਾ ਤਕੜਾ ਹੈ, ਸੁੰਬ ਤਕੜੇ ਹੈ, ਬਾਡੀ ਦਾ ਭਾਰੀ ਹੈ, ਤਾਂ ਉਹ ਮਾੜੇ ਮੋਟੇ ਜਿਹੇ ਉਹ 'ਚ ਟਿਮਕਣੇ ਆ ਵੀ ਗਏ, ਫਿਰ ਵੀ ਉਹ ਸਾਫ ਜਿਹੜਾ ਘੋੜਾ ਹੈ ਤੇ ਛੋਟਾ ਜਿਹਾ ਹੈ, ਉਹਨੂੰ ਉਹ ਵੱਡੇ ਕੱਦ ਵਾਲਾ ਘੋੜਾ ਉੱਪਰ ਦੀ ਪੈਂਦਾ ਹੀ ਪੈਂਦਾ ਜੀ।
ਹਾਂਜੀ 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 ਪੈਂਦਾ ਪੈਂਦਾ, ਹਾਂਜੀ ਹਾਂਜੀ
ਤੇ ਮਿੰਟੂ ਬਾਈ, ਤੁਸੀਂ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਵਪਾਰ ਦੇ ਚੱਕਰ 'ਚ ਵੀ ਨਹੀਂ ਰਹੇ, ਤੇ ਤੁਸੀਂ ਤੁਹਾਡਾ ਮੇਨ ਜਿਹੜਾ ਫੋਕਸ ਰਿਹਾ ਉਹ ਸਾਰਾ ਬਰੀਡਿੰਗ ਤੇ ਹੀ ਤੁਸੀਂ ਰੱਖਿਆ ਜੀ।
ਹਾਂਜੀ ਹਾਂਜੀ।
ਤੇ ਮਿੰਟੂ ਬਾਈ, ਕਿੰਨੇ ਕੁ ਘੋੜੀਆਂ, ਮੈਨੂੰ ਨਹੀਂ ਲੱਗਦਾ ਵੀ ਤੁਹਾਡੇ ਯਾਦ ਰਹੀਆਂ ਹੋਣੀਆਂ, ਤੁਹਾਡੇ ਘੋੜਿਆਂ ਤੋਂ ਇੰਨੀਆਂ ਕੁ ਘੋੜੀਆਂ ਮਿਲਦੀਆਂ ਰਹੀਆਂ ਜੀ।
ਘੋੜ ਘੋੜੀਆਂ ਤਾਂ ਬਹੁਤ ਮਿਲੀਆਂ ਬਾਈ ਜੀ, ਬਹੁਤ ਘੋੜੀਆਂ ਮਿਲੀਆਂ।
ਜੀ
ਵੱਡੇ ਘੋੜੇ ਤੋਂ ਅਸੀਂ ਦਿਨ ਰਾਤ ਹੀ, ਰਾਤਾਂ ਨੂੰ ਉੱਠ ਉੱਠ ਕੇ ਵੀ ਅਸੀਂ ਜਾਣੀ ਉਹ ਵੀ ਘੋੜੀਆਂ ਆਉਂਦੀਆਂ ਇੰਨੀਆਂ ਸੀ, ਪਤਾ ਹੀ ਨਹੀਂ ਲੱਗਦਾ ਸੀ ਵੀ ਕਿਹੜੀ ਆ ਗਈ ਅਤੇ ਕਿਹੜੀ ਉੱਠ ਗਈ, ਇੰਨੀਆਂ ਘੋੜੇ ਮਿਲਦੇ ਸੀ।
ਜੀ ਜੀ ਮਿੰਟੂ ਬਾਈ, ਹੁਣ ਵੀ ਜਿਵੇਂ ਤੁਸੀਂ ਆਹ ਘੋੜਾ ਚਲੋ ਚੱਲੇ ਆ ਤਾਂ ਕੋਈ ਹੋਰ ਆ ਜਾਊਗਾ ਘੋੜਾ, ਤੁਹਾਡਾ ਦਿਲ ਵੀ ਨਹੀਂ ਲੱਗਣਾ ਤੇ ਪ੍ਰਮਾਤਮਾ ਨੇ ਤੁਹਾਨੂੰ ਘੋੜਾ ਕੋਈ ਨਾ ਕੋਈ ਦੇ ਦੇਣਾ। ਪਹਿਲੇ ਸਮੇਂ 'ਚ ਲੋਕ ਜਦੋਂ ਘੋੜੀਆਂ ਮੇਟ ਕਰਾਉਣ ਆਉਂਦੇ ਸੀਗੇ ਜੀ, ਤਾਂ ਜਿੱਥੇ ਵੀ ਥਾਂ ਮਿਲੀ ਉਹਨਾਂ ਨੇ ਰਾਤ ਕੱਟ ਲੈਣੀ, ਉਹਨਾਂ ਦਾ ਮਕਸਦ ਹੁੰਦਾ ਸੀ ਵੀ ਘੋੜੀਆਂ ਮੇਟ ਕਰਾ ਲਈਏ। ਹੁਣ ਘੋੜੀਆਂ ਵਾਲੇ ਥੋੜ੍ਹਾ ਜਿਹਾ ਨਾਲੇ ਵੀ ਭਾਲਦੇ ਆ ਵੀ ਜੇ ਅਸੀਂ ਪੰਜਾਹ ਹਜ਼ਾਰ ਫੀਸ ਦਿੱਤੀ ਹੈ, ਸਾਨੂੰ ਰਹਿਣ ਨੂੰ ਕੋਈ ਬਹੁਤ ਵਧੀਆ ਕਮਰਾ ਜਾਂ ਹੋਰ ਫੈਸਿਲਿਟੀਜ਼ ਦੀ ਲੋਕ ਬਾਹਲੀ ਝਾਕ ਕਰਨ ਲੱਗ ਗਏ। ਤੇ ਇੱਕ ਘੋੜੇ ਵਾਲਾ ਬੰਦਾ ਜਿਹੜਾ, ਉਹਦੇ ਕੋਲ ਤਾਂ ਜੀ ਹੋ ਸਕਦਾ ਦਿਨ 'ਚ ਪੰਜ ਘੋੜੀਆਂ ਵਾਲੇ ਆ ਜਾਣ, ਉਹ ਕਿੰਨੇ ਕੁ ਬੰਦਿਆਂ ਦੀ ਸੇਵਾ ਟਹਿਲ ਕਰ ਲੂਗਾ ਤੇ ਕਿੰਨਾ ਕੁ ਵੀ ਆਈ ਪੀ ਟਰੀਟਮੈਂਟ ਦੇ ਲੂਗਾ ਜੀ। ਫਿਰ ਕਈ ਬੰਦੇ ਬੜੇ ਰੁੱਸਦੇ ਆ ਇਸ ਗੱਲੋਂ ਵੀ ਸਾਨੂੰ ਬਹਿਣ ਨੂੰ ਥਾਂ ਨਹੀਂ ਮਿਲੀ ਜਾਂ ਹੋਰ ਹੈ। ਬਟ ਮੇਰਾ ਮੰਨਣਾ ਇਹ ਹੈ ਵੀ ਇਹ ਸਰਵਿਸ ਦੇ ਜਿਹੜੇ ਪੰਜਾਹ ਹਜ਼ਾਰ ਜਾਂ ਲੱਖ ਕੋਈ ਲੈਂਦਾ ਉਹ ਤੁਹਾਤੋਂ ਸੀਮਨ ਦੇ ਪੈਸੇ ਲੈਂਦਾ, ਨਾਲ ਜਿਹੜੀ ਤੁਸੀਂ ਫੈਸਿਲਿਟੀ ਬਿਨਾਂ ਗੱਲ ਤੋਂ ਐਕਸਪੈਕਟ ਕਰਦੇ ਹੋ, ਜਿੰਨੀ ਕੋਈ ਦੇ ਸਕਦਾ ਉਹ ਦੇ ਦੂਗਾ ਜੀ। ਵੀ ਆਪਾਂ ਇਸ ਗੱਲ ਤੋਂ ਮੈਂ ਬਹੁਤ ਵਾਰੀ ਸੁਣਦਾ, ਨਾਲੇ ਤਾਂ ਲੋਕ ਉੱਥੇ ਘੋੜੀਆਂ ਭਰਾਉਣ ਜਾਂਦੇ ਆ, ਨਾਲੇ ਬਾਅਦ 'ਚ ਫਿਰ ਕੰਨਾ ਫੂਸੀ ਜੀ ਅਸੀਂ ਗਏ ਸਾਨੂੰ ਚਾਹ ਨਹੀਂ ਮਿਲੀ ਜੀ, ਦੂਜੀ ਵਾਰ ਚਾਹ ਨਹੀਂ ਮਿਲੀ ਜੀ, ਜਾਂ ਮਾਲਕ ਕੋਲ ਨਹੀਂ ਬੈਠੇ। ਹੁਣ ਇੱਕ ਬੰਦਾ ਜਿਹੜਾ ਆਥਣ ਤੱਕ ਪੰਜਾਹ ਬੰਦਿਆਂ ਨੂੰ ਮਿਲਦਾ, ਉਹ ਕਿੰਨਿਆਂ ਕੁ ਦਾ ਦੁੱਖ ਸੁੱਖ ਸੁਣ ਲੂਗਾ ਜੀ। ਤੁਸੀਂ ਤਾਂ ਇਹ ਚੀਜ਼ ਨੂੰ ਬੜਾ ਲੰਬਾ ਸਮਾਂ ਫੇਸ ਕੀਤਾ ਹੈ।
ਹਾਂ, ਪਰ ਵੀਰ ਜੀ ਬਹੁਤ ਬਹੁਤ ਨੇੜੇ ਤੋਂ ਹੋ ਕੇ ਦੇਖਿਆ ਜੀ।
ਹਾਂਜੀ।
ਇਹਦੇ ਵਿੱਚ ਮੇਰੀ ਮਾਤਾ ਜੀ, ਮੇਰੀ ਵਾਈਫ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਪਾਇਆ ਵੀ ਅਸੀਂ ਵੀ ਬਹੁਤ ਲੰਗਰ ਪਾਣੀ ਛਕਾਇਆ ਲੋਕਾਂ ਨੂੰ, ਪਰ ਨਾਰਾਜ਼ਗੀਆਂ ਵੀ ਸੁਣੀਆਂ।
ਜੀ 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 ਬਾਈ ਜੀ। ਹਾਂਜੀ ਜੀ
ਆਪਦੇ ਵੱਲੋਂ ਤਹਿ ਦਿਲੋਂ ਹਰ ਇੱਕ ਦਾ ਖਿਆਲ ਕੀਤਾ, ਹਰ ਇੱਕ ਦੀ ਘੋੜੀ ਜਿਹੜੀ ਆਈ ਉਹਦਾ ਪੂਰਾ ਧਿਆਨ ਕੀਤਾ, ਪਰ ਲੋਕਾਂ ਦੀ ਚਵਾ ਚਵੀ 'ਚ ਨਾਰਾਜ਼ਗੀਆਂ ਵੀ ਸੁਣੀਆਂ, ਪਰ ਅਸੀਂ ਕਿਸੇ ਦਾ ਅੱਜ ਤੱਕ ਕਹਿ ਲਓ ਵੀ ਮਾੜਾ ਕਰਕੇ ਨਹੀਂ ਤੱਕਿਆ ਘੋੜੀ।
ਹਾਂਜੀ ਹਾਂਜੀ ਜੀ ਬਾਈ ਜੀ। ਜੀ। ਆਪਣੀ ਆਤਮਾ ਤੋਂ ਤੁਸੀਂ ਸੱਚੇ ਹੋ
ਹਾਂ, ਅਸੀਂ ਸੱਚੇ ਹਾਂ, ਸਾਨੂੰ ਵਿਸ਼ਵਾਸ ਆ ਵੀ ਜੋ ਅਸੀਂ ਕੀਤਾ ਵਧੀਆ ਕੀਤਾ।
ਜੀ ਬਾਈ ਜੀ।
ਇੰਨਾ ਵਧੀਆ ਅਸੀਂ ਉਸ ਨੂੰ ਘੋੜੇ ਨੂੰ ਅਸੀਂ ਅਗਲੇ ਦੇ ਨਾਲ ਪੇਸ਼ ਆਏ ਵੀ ਕੋਈ ਵੀ ਘੋੜੀ ਜੇ ਖਾਲੀ ਗਈ ਵੀ ਹੈ ਤਾਂ ਦੁਬਾਰਾ ਆਈ, ਅਸੀਂ ਉਹਨੂੰ ਜੀ ਆਇਆਂ ਕਿਹਾ।
ਜੀ ਬਾਈ ਜੀ, ਜੀ ਬਾਈ ਜੀ,
ਅੱਜ ਵੀ ਕਹਿੰਦੇ ਹਾਂ। ਅਸੀਂ ਇਹ ਵੀ ਮਹਿਸੂਸ ਕਰਦੇ ਵੀ ਹੁਣ ਰਾਹਾਂ ਦੇ ਖਰਚੇ ਜਿਹੜੇ ਹੋਰ ਮਹਿੰਗੇ ਹੋ ਗਏ ਆ, ਪਰ ਉਹਨਾਂ ਸਾਥ ਦਿੰਦੇ ਹਾਂ।
ਹਾਂਜੀ ਹਾਂਜੀ
ਪਰ ਕੁਛ ਲੋਕਾਂ 'ਚ ਅਣਜਾਣਪੁਣਾ ਵੀ ਹੈ ਜਿਹੜਾ ਉਹ ਉਹ
ਹਾਂਜੀ। ਲੋਕ ਟੈਂਪੂ ਵਾਲੇ ਨੂੰ ਤਾਂ ਸੱਤ ਹਜ਼ਾਰ ਦੇ ਦਿੰਦੇ ਆ, ਡਾਕਟਰ ਨੂੰ ਪੰਦਰਾਂ ਸੌ ਨਹੀਂ ਦਿੰਦੇ।
ਹਾਂਜੀ ਹਾਂਜੀ, ਇਸ ਗੱਲ ਦਾ ਥੋੜ੍ਹਾ ਜਿਹਾ।
ਸੋ ਆ ਕੇ ਉਹ ਘੋੜੇ ਵਾਲੇ ਨਾਲ ਵੀ ਖੈਬੜਦੇ ਆ ਵੀ ਘੋੜੀ ਰਹਿ ਨਹੀਂ ਰਹੀ ਜੀ, ਜਦ ਕਿ ਘੋੜੀ ਤਾਂ ਤਾਂ ਰਹਿਣੀ ਆ ਜਦੋਂ ਸਹੀ ਸਮੇਂ ਤੇ ਮਿਲੂਗੀ ਤੇ ਅੰਦਰੋਂ ਦਾ ਸਰੀਰ ਇਜਾਜ਼ਤ ਦਊਗਾ ਵੀ ਤੂੰ ਗੱਭਣ ਰਹਿ ਪਾ।
ਹਾਂਜੀ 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 ਹਾਂਜੀ
ਜੇ ਉਹ ਮੈਡੀਕਲੀ ਫਿੱਟ ਨਹੀਂ ਤਾਂ ਜਿੰਨੀ ਵਾਰੀ ਮਰਜ਼ੀ ਘੋੜਾ ਛੱਡ ਲਓ।
ਹਾਂਜੀ।
ਤੇ ਮਿੰਟੂ ਬਾਈ ਜੀ, ਕੋਈ ਹੋਰ ਕੋਈ ਯਾਦਗਾਰੀ ਗੱਲ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ ਜਿਹਦੇ ਨਾਲ ਲੋਕਾਂ ਨੂੰ ਕੋਈ ਸੁਨੇਹਾ ਵੀ ਮਿਲ ਸਕੇ। ਨਵਾਂ ਯੂਥ ਜਿਹੜਾ ਹੈ, ਕਈ ਵਾਰੀ ਲੋਕਾਂ ਨੂੰ ਇਹ ਲੱਗਦਾ ਵੀ ਨੁਕਰਾ ਘੋੜਾ ਮਾਰਵਾੜੀ ਤੋਂ ਪਿੱਛੇ ਰਹਿ ਗਿਆ, ਪਰ ਮੈਨੂੰ ਇਹ ਨਹੀਂ ਲੱਗਦਾ, ਕਿਉਂਕਿ ਨੁਕਰੇ ਘੋੜਿਆਂ ਨੂੰ ਜਿੰਨੀ ਘੋੜੀ ਪੈਂਦੀ ਹੈ ਮਾਰਵਾੜੀ ਨੂੰ ਤਾਂ ਉਨੀ ਪੈਂਦੀ ਹੋਣੀ ਜੀ।
ਨਹੀਂ ਨਹੀਂ ਅਸੀਂ ਨਹੀਂ ਅਸੀਂ ਇਹ ਗੱਲ ਕਹਿੰਦੇ ਵੀ ਜਿਹੜੇ ਸਧਾਰਨ ਫਾਰਮਰ ਹੈ ਉਹਨਾਂ ਵਾਸਤੇ ਨੁਕਰਾ ਇੱਕ ਇਹੋ ਜਿਹੀ ਚੀਜ਼ ਆ ਵੀ ਉਹ ਇੱਕ ਗਹਿਣਾ ਹੈ।
ਹਾਂਜੀ ਜੀ
ਜਿਹੋ ਜਿਹਾ ਨੁਕਰਾ ਕਿਸੇ ਨੇ ਪੈਦਾ ਕਰ ਲਿਆ, ਗਾਹਕ ਉਹੋ ਜਿਹਾ ਉਹਦੇ ਮਗਰ ਖੜ੍ਹਾ ਹੈ।
ਜੀ। ਵੇਚਣਾ ਸੌਖਾ ਹੈ,
ਲੱਖ ਦੋ ਲੱਖ ਤੋਂ ਲੈ ਕੇ ਦਸ ਪੰਦਰਾਂ ਵੀਹ ਲੱਖ ਤੱਕ ਘੋੜੀ ਦੇ ਦੀ ਕੀਮਤ ਹੈ।
ਹੈਗੀ ਹੈ ਜੀ।
ਘੋੜਿਆਂ ਦੀ ਪੈਂਤੀ ਚਾਲੀ ਲੱਖ ਤੋਂ ਲੈ ਕੇ ਪੰਜਾਹ ਸੱਠ ਲੱਖ ਤੱਕ, ਕਰੋੜ ਤੱਕ ਵੀ ਘੋੜਿਆਂ ਦੀ ਕੀਮਤ ਹੈ।
ਜੀ ਜੀ।
ਅਤੇ ਇੰਨੀ ਸਧਾਰਨ ਫਾਰਮਰ ਵਾਸਤੇ ਕੋਈ ਥੋੜ੍ਹੀ ਨਹੀਂ ਆਪਾਂ ਕਹਿ ਸਕਦੇ।
ਹਾਂ, ਵੱਡੀ ਗੱਲ ਹੈ ਜੀ।
ਪਰ ਜੇ ਜ਼ਿਆਦਾ ਵੱਡੀਆਂ ਫਰੂਲੀਆਂ ਗੱਲਾਂ ਕਰਨੀਆਂ, ਉਹਨਾਂ 'ਚ ਅਸੀਂ ਤਾਂ ਦਮ ਨਹੀਂ ਸਮਝਦੇ।
ਹੂੰ
ਅਸੀਂ ਕਹਿੰਦੇ ਵੀ ਉਨੀ ਗੱਲ ਕਰੋ ਜਿੰਨੇ ਵੇਖੋ ਘੋੜੇ ਇੱਕ ਸਤਿਕਾਰੇ ਗੁਰੂ ਸਾਹਿਬ ਦੀ ਸਵਾਰੀ ਆ, ਪਰ ਇਹਨਾਂ ਦੇ ਵਿੱਚ ਬੈਠ ਕੇ ਥੋੜ੍ਹੀਆਂ ਉੱਚੀ ਨੀਵੀਆਂ ਜਿਹੜੀਆਂ ਅਸੀਂ ਉਸ ਗੱਲ ਦੇ ਹੱਕ 'ਚ ਨਹੀਂ।
ਜੀ। ਹੂੰ ਬਿਲਕੁਲ ਠੀਕ ਹੈ
ਅਸੀਂ ਕਹਿੰਦੇ ਵੀ ਸਹੀ ਗੱਲ ਹੋਵੇ, ਲੋਕਾਂ 'ਚ ਵਿਸ਼ਵਾਸ ਬਣੇ, ਜੇ ਕੋਈ ਚਾਰ ਭਰਾ ਬਹਿ ਕੇ ਗੱਲ ਕਰਦੇ ਆ ਤੇ ਉਹ ਗੱਲ ਵਾਕਈ ਉਹੀ ਹੋਵੇ।
ਜੀ। ਜੀ। ਕਈ ਵਾਰੀ ਇਹ ਹੁੰਦਾ ਜੀ ਵੀ ਹਰੇਕ ਬੰਦਾ ਹੀ ਕਰੋੜਾਂ ਤੋਂ ਥੱਲੇ ਉਤਰਦਾ ਨਹੀਂ, ਤੇ ਉਹਦੇ ਨਾਲ ਨਵੇਂ ਬੰਦੇ ਇਸ ਫੀਲਡ 'ਚ ਜੁੜਨੋਂ ਹਟ ਟਲਦੇ।
ਹਾਂ, ਟਲ ਜਾਂਦੇ, ਟਲ ਜਾਂਦੇ।
ਇੱਕ ਜਿਹੜਾ ਇੱਕ ਨਵਾਂ ਰਿਵਾਜ ਹੋਰ ਭੈੜਾ ਪੈ ਗਿਆ ਜੀ ਵੀ YouTube ਚੈਨਲਾਂ ਦੇ ਉੱਤੇ ਬੈਠ ਕੇ ਆਪਣੇ ਭਰਾਵਾਂ ਨੂੰ ਨਿੰਦਣਾ, ਆਪਣੇ ਬਿਜ਼ਨਸ ਨੂੰ ਨਿੰਦਣਾ, ਇਹ ਵੀ ਬਹੁਤ ਮਾੜੀ ਗੱਲ ਹੈ।
ਨਹੀਂ ਨਹੀਂ ਨਹੀਂ,
ਤੁਹਾਡੇ ਜੇ ਕੋਈ ਆਪਸੀ ਮਤਭੇਦ ਹੈ ਤਾਂ ਉਹ ਆਪਸ 'ਚ ਬਹਿ ਕੇ ਪੰਚਾਇਤ ਕਰ ਲਓ ਕਿਤੇ, ਉਹ ਸਾਰੀ ਦੁਨੀਆ ਨੂੰ ਕਿਉਂ ਗੁੱਗਾ ਸੁਣਾਉਣਾ ਜੀ।
ਹਾਂ, ਨਹੀਂ ਨਹੀਂ ਨਹੀਂ, ਇਹ ਤਾਂ ਇੱਕ ਨਾ ਜੀ ਜਿੰਨੀ ਸਤਿਕਾਰੀ ਚੀਜ਼ ਹੈਗੀ ਆ, ਇਹ ਸਤਿਕਾਰੀ ਲਾਈਨ ਹੈਗੀ ਆ, ਉਨੇ ਸਤਿਕਾਰਯੋਗ ਜੇ ਆਪਾਂ ਸਾਰੇ ਹੱਲਾ ਮਾਰ ਗਏ, ਉਨੇ ਆਪਾਂ ਸੱਚਾਈ 'ਤੇ ਪਹਿਰਾ ਦਈਏ ਤਾਂ ਇਹ ਕੋਈ ਆਪਣੇ ਤੋਂ ਹਜੇ ਐਡੀ ਗੱਲ ਦੂਰ ਨਹੀਂ ਗਈ, ਆਪਣੀ ਬੁੱਕਲ 'ਚ ਹੀ ਆ ਅਤੇ ਬਿਲਕੁਲ ਉਸ 'ਤੇ ਪਹਿਰਾ ਦੇਣ ਦੀ ਲੋੜ ਹੈ।
ਹਾਂਜੀ ਜੀ ਜੀ ਜੀ। ਬੁੱਕਲ 'ਚ ਹੈ ਜੀ, ਬਿਲਕੁਲ
ਵੀ ਉਹ ਯਕੀਨ ਇਤਬਾਰ ਬਣਾਉਣਾ ਇੱਕ ਬਹੁਤ ਜ਼ਰੂਰੀ ਹੈ।
ਜੀ ਜੀ।
ਲਾਲੀ ਬਾਈ, ਹੁਣ ਤੁਹਾਡੇ ਨਾਲ ਵੀ ਦੋ ਲਫ਼ਜ਼ ਲਾਈਏ।
ਜੀ
ਤੁਸੀਂ ਬਾਈ ਨੂੰ ਬਹੁਤ ਹੱਲਾਸ਼ੇਰੀ ਦਿੱਤੀ ਘੋੜਾ ਲੈਣ, ਤੇ ਹੱਲਾਸ਼ੇਰੀ ਨਾਲ ਹੀ ਚੰਗਾ ਘੋੜਾ ਲਿਆ ਜਾਂਦਾ ਹੈ, ਤੇ ਜੇ ਮਾੜੇ ਸਲਾਹਕਾਰ ਹੋਣ ਕਈ ਵਾਰੀ ਚੰਗਾ ਘੋੜਾ ਕੁਛ ਕੁ ਹਜ਼ਾਰ ਰੁਪਈਆ ਪਿੱਛੇ ਛਡਾ ਕੇ ਤੁਰ ਜਾਂਦੇ ਆ।
ਜੀ ਜੀ ਬਾਈ। ਹਾਂਜੀ ਸ਼ਰਮਾ ਜੀ, ਸਹੀ ਗੱਲ ਹੈ ਤੁਹਾਡੀ। ਐਕਚੁਅਲੀ ਕੀ ਅਸੀਂ ਇੱਕ ਵਾਰੀ ਥੋੜ੍ਹਾ ਜਿਹਾ ਥੋੜ੍ਹੀ ਜਿਹੀ ਚੂਕ ਕਰ ਗਏ ਸੀਗੇ।
ਜੀ
ਇਸੇ ਘਰ ਹੀ ਅਸੀਂ ਇੱਕ ਵਾਰ ਪਹਿਲਾਂ ਆਏ ਸੀਗੇ ਘੋੜਾ ਲੈਣ, ਤਾਂ ਉਦੋਂ ਅਸੀਂ ਥੋੜ੍ਹੀ ਜਿਹੀ ਹੱਲਾਸ਼ੇਰੀ 'ਚ, ਚਾਹੇ ਸਾਡੀ ਕਮੀ ਰੱਖੋ ਚਾਹੇ ਕੋਈ ਵਾਹਿਗੁਰੂ ਦਾ ਹੁਕਮ ਨਹੀਂ ਸੀਗਾ, ਤਾਂ ਫਿਰ ਬਸ ਅਚਾਨਕ ਇੱਕ ਵਾਰ ਹੁਣ ਦੁਬਾਰਾ ਤੋਂ ਮਨ ਸੀਗਾ ਵੀ ਚਲੋ ਕੋਈ ਹੋਰ ਦੇਖਦੇ ਹਾਂ।
ਜੀ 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 ਜੀ
ਜਿਸ ਦਿਨ ਅਸੀਂ ਤੁਹਾਡੇ ਕੋਲ ਵੀ ਆਏ ਸੀਗੇ, ਮਹੀਨਾ ਕੁ ਪਹਿਲਾਂ ਅਸੀਂ ਆਏ, ਅਸੀਂ ਵਾਪਸ ਮੁੜਦੇ ਇੱਧਰ ਦੀ ਗਏ ਤਾਂ ਅਸੀਂ ਬਾਹੂਬਲੀ ਦੇਖਿਆ।
ਹਾਂਜੀ ਜੀ
ਅੰਕਲ ਨੂੰ ਮਿਲਣ ਦਾ ਸੀਗਾ, ਕੁਛ ਟਾਈਮ ਤੋਂ ਮਿਲੇ ਨਹੀਂ ਸੀਗੇ।
ਜੀ
ਬਾਹੂਬਲੀ ਦੇਖਿਆ ਤਾਂ ਬਸ ਉਹ ਜਿਹੜੀ ਫਸਟ ਇੰਪ੍ਰੈਸ਼ਨ ਵਾਲੀ ਗੱਲ ਹੈ ਜੀ, ਉਹ ਘੋੜਾ ਉੱਥੇ ਮਨ 'ਚ ਹੀ ਉਤਰ ਗਿਆ।
ਜੀ ਜੀ
ਅਸੀਂ ਇੱਥੋਂ ਨਿਕਲੇ, ਜ਼ਿਆਦਾ ਟਾਈਮ ਵੀ ਨਹੀਂ ਸੀ, ਸ਼ਾਮ ਜੀ ਸੀਗੀ, ਅਸੀਂ ਦੇਖਿਆ ਘੋੜਾ ਤਾਂ ਦੇਖਦੇ ਹੀ ਸਾਨੂੰ ਇਹ ਹੋਇਆ ਵੀ ਨਹੀਂ, ਆਪਾਂ ਇੱਕ ਵਾਰੀ ਬਾਈ ਹੁਣਾਂ ਨਾਲ ਗੱਲ ਕਰੀਏ, ਹਾਂ ਵੀ ਲਾਈਏ।
ਹਾਂਜੀ, ਮੱਥਾ ਜ਼ਰੂਰ ਲਾਈਏ
ਸਾਡਾ ਉਦੋਂ ਕੋਈ ਇੰਨਾ ਲੰਮਾ ਚੌੜਾ ਪਹਿਲਾਂ ਹੈ ਨਹੀਂ ਸੀ ਮਨ ਵੀ ਆਪਾਂ ਘੋੜਾ ਅੱਜ ਲੈਣਾ ਜਾਂ ਆਪਾਂ ਕੁਛ ਕਰਦਾ।
ਜੀ।
ਤਾਂ ਚਲੋ ਜੀ, ਉੱਧਰ ਜਾ ਕੇ ਦੱਸਿਆ ਵੀ ਘੋੜਾ ਤਾਂ ਵਾਰ-ਵਾਰ ਅੱਖਾਂ ਮੂਹਰੇ ਆ ਰਿਹਾ।
ਹੂੰ
ਤਾਂ ਦੇਖਿਆ, ਔਰ ਸਮੁੰਦਰ ਦੇ ਨਾ ਜੀ ਤਕਰੀਬਨ ਸੱਠ ਸੱਤਰ ਬੱਚੇ ਹੋਰ ਵੀ ਬਹੁਤ ਚੰਗੇ ਚੰਗੇ ਦੇਖੇ ਹੈ, ਪਰ ਜਿਹੜੀ ਆਹ ਦੇਖਿਆ ਸਮੁੰਦਰ ਵਾਲੀ ਦੇਖਿਆ, ਇਕੱਲੀ ਇਸੇ 'ਚ ਹੀ ਦਿਖੀ ਜੀ ਸਾਨੂੰ।
ਜੀ ਜੀ ਜੀ
ਬਾਕੀ ਇਹ ਹਲਕ ਅੱਡ ਅੱਡ ਵਿਊ ਹੈ।
ਹੂੰ
ਤਾਂ ਉਸ ਤੋਂ ਇਹ ਫਿਰ ਇੱਧਰ ਬਾਈ ਜੀ ਨੂੰ ਮਿਲੇ, ਗੱਲਬਾਤ ਕੀਤੀ, ਤਾਂ ਇਹਨਾਂ ਨੇ ਵੀ ਕੋਈ ਸਾਡੀ ਗੱਲ ਨਹੀਂ ਟਾਲੀ, ਜੋ ਅਸੀਂ ਜਿਵੇਂ ਕਹਿ ਤਾ ਬਸ ਉਵੇਂ ਹੀ ਹੋ ਗਿਆ।
ਜੀ ਜੀ ਜੀ
ਤਾਂ ਵਾਹਿਗੁਰੂ ਦਾ ਆਸ਼ੀਰਵਾਦ ਔਰ ਇਹਨਾਂ ਦਾ ਸਾਥ ਹੈ, ਤਾਂ ਬਾਹੂਬਲੀ ਦਾ ਵਿਚਾਰ ਬਣਿਆ।
ਜੀ। ਇਹ ਅਸਲ ਦੇ ਵਿੱਚ ਨਾ ਜੀ ਚੰਗਾ ਘੋੜਾ ਉਹੀ ਹੁੰਦਾ ਜਿਹਦੀ ਤਾਰੀਫ ਮਾਲਕ ਨੂੰ ਮੂੰਹੋਂ ਨਾ ਕਰਨੀ ਪਏ, ਤੇ ਜਿਹੜਾ ਘੋੜਾ ਆਪ ਨਹੀਂ ਬੋਲਦਾ, ਦੂਏ ਸਾਹਮਣੇ ਆਪਣੇ ਆਪ ਨੂੰ ਪੇਸ਼ ਨਹੀਂ ਕਰਦਾ, ਤਾਂ ਉਹਦਾ ਗੁਣ ਬਾਈ ਮਿੰਟੂ ਜੀ ਵੀ ਤੁਹਾਨੂੰ ਕੀ ਦਿਖਾ ਦਿੰਦੇ।
ਜੀ ਜੀ ਬਿਲਕੁਲ ਹੈ ਜੀ। ਹਾਂਜੀ ਹਾਂਜੀ। ਨਹੀਂ ਨਹੀਂ ਜੀ,
ਹਾਂਜੀ
ਘੋੜੇ ਨੇ ਤਾਂ ਆਪਣਾ ਗੁਣ ਅਸਲ 'ਚ ਆਪ ਹੀ ਦਿਖਾਉਣਾ
ਘੋੜੇ ਨੇ ਤਾਂ ਸਾਨੂੰ
ਹਾਂਜੀ।
ਹੁੰਦਾ।
ਸਾਨੂੰ ਤਾਂ ਜੀ ਬਾਹੂਬਲੀ ਨੇ ਕਿਹਾ ਵੀ ਮੈਂ ਬਾਹੂਬਲੀ ਹਾਂ।
ਹਾਂ, ਬਿਲਕੁਲ ਠੀਕ ਹੈ ਜੀ,
ਸਾਨੂੰ ਤਾਂ ਉਹਨੇ ਹੀ ਕਿਹਾ, ਘੋੜੇ ਨੇ ਹੀ, ਔਰ ਉਹਨੇ ਵਿਵਸ਼ ਕਰਤਾ ਵੀ ਇੱਥੋਂ ਨਹੀਂ ਹਿੱਲ ਸਕਦੇ ਤੁਸੀਂ।
ਬਿਲਕੁਲ ਠੀਕ।
ਹਾਂਜੀ, ਬਸ ਆਹੀ ਹੈ ਜੀ, ਵਾਕਈ ਜਾਦੂ ਹੋਇਆ
ਇਹੀ ਘੋੜੇ ਦਾ ਜਾਦੂ ਹੈ ਜੀ। ਥੋੜੇ ਦਿਨ ਹੋਏ ਮੈਂ ਕਿਸੇ ਨਾਲ ਹੀ ਗੱਲ ਕੀਤੀ ਸੀ ਵੀ ਕੋਈ ਅੰਕਲ ਸੀ, ਅੱਗੇ ਮੈਂ ਕਈ ਵਾਰ ਗੱਲ ਸੁਣਾਈ ਹੈ, ਉਹ ਘੋੜਾ ਦੇਖ ਕੇ ਆਏ, ਕਾਲਾ ਰੈਂਬੋ ਉਹਦਾ ਨਾਂ ਹੈ, ਤੇ ਉਹ ਆ ਕੇ ਕਹਿੰਦੇ ਵੀ ਮੈਨੂੰ ਐ ਲੱਗੇ ਵੀ ਘੋੜਾ ਮੇਰੀ ਛਾਤੀ ਤੇ ਪੈਰ ਧਰਦਾ ਰਾਤ ਨੂੰ।
ਜੀ।
ਹੂੰ।
ਤੇ ਅਗਲੇ ਦਿਨ ਆਪਣੇ ਮੁੰਡਿਆਂ ਨੂੰ ਕਹਿੰਦੇ ਵੀ ਭਾਵੇਂ ਕੋਈ ਜਾਇਦਾਦ ਵੇਚ ਕੇ ਲਿਆਓ ਜਿਹੜੀ ਤੁਸੀਂ ਨਵੀਂ ਲਈ ਆ, ਪਰ ਘੋੜਾ ਮੈਨੂੰ ਜ਼ਰੂਰ ਲੈ ਕੇ ਦਿਓ
ਔਰ ਅਸੀਂ ਤਾਂ ਜੀ ਜ਼ਿਆਦਾਤਰ ਘੋੜੇ ਖਰੀਦਣ ਲੱਗਿਆ ਬਾਹਲਾ ਕੋਈ ਪੁੱਛਾਂ ਨਹੀਂ ਮਰੋੜੀਆਂ ਔਰ ਤੋੜ ਭੰਨ ਨਹੀਂ ਕਰਦੇ, ਜਿਹੜਾ ਵੀ ਹੈ ਤਾਂ ਜੇ ਦੇਖ ਲਿਆ ਤਾਂ ਬਸ ਠੀਕ ਹੈ ਜੀ, ਉਹਨੂੰ ਹੋਣਾ ਵੀ ਉਵੇਂ ਹੀ ਚਾਹੀਦਾ।
ਜੀ। ਹਾਂ, ਜੇ ਤੁਹਾਡੇ ਦਿਲ 'ਚ ਗੜ ਗਿਆ ਜੀ, ਅਸਲ 'ਚ ਇਹ ਕੀਮਤ ਘੋੜੇ ਦੀ ਨਹੀਂ ਹੁੰਦੀ, ਇਹ ਤਾਂ ਜਿਹੜੀ ਤੁਹਾਡੇ ਦਿਲ 'ਚ ਸੂਲ ਗੜ ਗਈ ਬਸ ਉਹ ਦਰਦ ਦੀ ਕੀਮਤ ਹੀ ਹੈ।
ਹਾਂਜੀ, ਬਸ ਉਹਦੀ ਕੀਮਤ ਨੂੰ ਇਹਨਾਂ ਦਾ ਤਾਂ ਕੁਛ ਹੈ ਹੀ ਨਹੀਂ ਗਾ ਜੀ। ਕੀਮਤ ਨੂੰ ਇਹਨਾਂ ਦਾ ਕੋਈ ਉਹ ਗੱਡੀਆਂ ਵਾਲਾ ਸਿਸਟਮ ਕੋਈ ਮਾਡਲ ਨਹੀਂ ਹੈ, ਪਰ ਕੀਮਤ ਉੱਥੇ ਜੇ ਹੈ ਵੀ ਕਿੰਨਾ ਕੁ ਪਸੰਦ ਆਉਂਦਾ ਹੈ,
ਹਾਂਜੀ, ਹਾਂ, ਤੁਹਾਡੀ ਕਿੰਨੀ ਕੁ ਨੀਂਦ ਉਸ ਘੋੜੇ ਨੇ ਹਰਾਮ ਕਰਤੀ ਹੈ ਤੇ ਉਹੀ ਉਹਦੀ ਕੀਮਤ ਹੈ।
ਬਸ ਇੱਥੇ ਕੀਮਤ ਹੈ ਜੀ। ਹਾਂਜੀ, ਤਾਂ।
ਤੇ ਹੋਰ ਬਾਈ ਭਿੰਦਾ ਜੀ, ਕੋਈ ਗੱਲ ਮੈਨੂੰ ਲੱਗਦਾ ਰਹੀ ਤਾਂ ਨਹੀਂ ਆਪਣੀ?
ਨਹੀਂ ਬਸ, ਹਾਂਜੀ।
ਤੁਹਾਨੂੰ ਮੁਬਾਰਕਾਂ ਜੀ ਬਹੁਤ ਬਹੁਤ ਤੇ ਆਲ ਦੀ ਬੈਸਟ ਸਾਰੇ ਭਰਾਵਾਂ ਨੂੰ।
ਤੁਹਾਨੂੰ ਵੀ ਜੀ।
ਤੁਹਾਡਾ ਘੋੜਾ ਉੱਥੇ ਜਾ ਕੇ ਇੱਥੇ ਨਾਲੋਂ ਵੀ ਵੱਧ ਨਾਂ ਰੋਸ਼ਨ ਕਰੇ ਜੀ।
ਅਸੀਂ ਵੀ ਮਿੰਟੂ ਭਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇਹਨੇ ਸਾਡਾ ਮਾਣ ਰੱਖਿਆ ਔਰ
ਤੁਹਾਡਾ ਵੀ। ਬਿਲਕੁਲ, ਵੱਡੀ ਗੱਲ ਹੈ ਜੀ।
ਤੁਹਾਡਾ ਤੁਹਾਡਾ ਹੀ।
ਸਾਡੀ ਲੋੜ ਵੀ ਸੀ, ਸਾਨੂੰ ਤਿੰਨ ਸਾਲ ਚਾਰ ਸਾਲ ਤੋਂ ਅਸੀਂ ਲੱਗੇ ਹੋਏ ਸੀ ਬਾਈ ਜੀ,
ਹਾਂਜੀ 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 ਹਾਂ ਹਾਂ।
ਤੇ ਸਾਡੇ ਜ਼ਿਲ੍ਹੇ ਨੂੰ ਬਹੁਤ ਜ਼ਿਆਦਾ ਲੋੜ ਸੀ ਇਸ
ਜੀ
ਨਹੀਂ,
ਸਮੁੰਦਰ ਦੀ ਲਾਈਨ ਦੀ, ਇਸ ਕਰਕੇ ਹੀ ਅਸੀਂ ਇਹਨਾਂ ਦਾ ਬਹੁਤ ਬਹੁਤ
ਬਿਲਕੁਲ।
ਫਿਰ ਰਲ ਰਲ ਮਿਲ ਕੇ ਹੁੰਦਾ ਵੀਰੇ।
ਧੰਨਵਾਦ।
ਹਾਂਜੀ।
ਤੇ ਭਿੰਦਾ ਬਾਈ ਜੀ, ਥੋੜਾ ਜਿਹਾ ਹੁਣ ਇੱਕ ਫਾਈਨਲੀ ਐਡਰੈਸ ਦੱਸ ਦਿਓ ਵੀ ਪਿੰਡ ਕਿੱਥੇ ਇਹ ਘੋੜਾ ਸਟੇਬਲ ਰਹੂਗਾ ਜੀ, ਤੇ ਨੰਬਰ ਆਪਾਂ ਕੋਈ ਦੇ ਦਿਆਂਗੇ ਨਾਲ।
ਹਾਂਜੀ।
ਐਡਰੈਸ ਆਪਣਾ।
ਪਿੰਡ ਆਪਣਾ ਜੀ ਬੁੱਧਰ ਵਾਲੀ, ਜ਼ਿਲ੍ਹਾ ਗੰਗਾਨਗਰ, ਸਟੇਟ ਰਾਜਸਥਾਨ ਹੈ ਜੀ।
ਜੀ ਜੀ।
ਅਬੋਹਰੋਂ ਆਪਣਾ ਪਿੰਡ ਪੈ ਜਾਂਦਾ ਜੀ ਤੇਈ ਕਿਲੋਮੀਟਰ।
ਠੀਕ ਹੈ ਜੀ।
ਤੇ ਹਾਂਜੀ, ਬਠਿੰਡਾ ਪੂਰਾ ਨੈਟ ਸੌ ਕਿਲੋਮੀਟਰ ਹੈ ਜੀ।
ਜੀ।
ਹਾਂਜੀ, ਸਿੱਧੂ ਬ੍ਰਦਰ ਸਟੱਡ ਫਾਰਮ ਤੇ ਜੀ ਇਹ ਘੋੜਾ ਰਹੂਗਾ।
ਜੀ।
ਹਾਂਜੀ।
ਚਲੋ ਗੁੱਡ ਹੈ ਜੀ। ਨੰਬਰ ਤੁਹਾਡੇ ਨਾਲ ਜ਼ਰੂਰ ਅਸੀਂ ਵੀਡੀਓ 'ਚ ਡਿਸਕ੍ਰਿਪਸ਼ਨ ਸ਼ੇਅਰ ਕਰ ਦਾਂਗੇ। ਜਿਨ੍ਹਾਂ ਨੂੰ ਸਰਵਿਸ ਦੀ ਲੋੜ ਹੈ, ਬਾਈ ਜੀ ਨਾਲ ਕੰਟੈਕਟ ਕਰੋ। ਤੇ ਇੱਕ ਵਾਰੀ ਸਾਰੇ ਬੰਦੇ ਜਿਨ੍ਹਾਂ ਨੇ ਇੱਥੇ ਘੋੜਾ ਨਹੀਂ ਵੇਖਿਆ, ਬਾਈ ਜੀ ਕੋਲ ਜਾ ਕੇ ਜ਼ਰੂਰ ਦੇਖ ਕੇ ਆਓ। ਠੀਕ ਹੈ ਬਾਈ ਜੀ, ਧੰਨਵਾਦ ਸਾਰਿਆਂ ਦਾ, ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਬਹੁਤ ਆਲ ਦੀ ਬੈਸਟ ਸਾਰਿਆਂ ਨੂੰ।
ਹਾਂਜੀ, Thank you.